ਵੇ ਆਹ ਕੀ ਕਰਦਾ?
ਕੁਛ ਨਹੀਂ, ਮੈਂ ਉਹ ਦਾਤ ਤਿੱਖੇ ਕਰਨ ਲੱਗਿਆ ਸੀਗਾ।
ਕਾਹਦੇ ਨਾਲ ਕਰੇਂਗਾ? ਹੱਥਾਂ ਨਾਲ ਕਰੇਂਗਾ ਦਾਤ? ਇੱਧਰ ਦਿਖਾ।
ਉਹ ਕੋੜਨੇ, ਮੈਂ ਤੈਨੂੰ ਉਹੀ ਤਾਂ ਆਵਾਜ਼ ਮਾਰਨ ਲੱਗਿਆ ਸੀਗਾ ਵੀ ਅੰਦਰੋਂ ਰੇਤੀ ਲਿਆ ਕੇ ਦੇ। ਮੈਂ ਤਿੱਖੇ ਕਰ ਲਾਂ, ਉਦੋਂ ਬਾਅਦ ਪੱਠੇ ਵੀ ਲੈ ਕੇ ਆਉਣੇ ਆ, ਹੋਰ 100 ਕੰਮ ਕਰਨ ਵਾਲੇ ਹੁੰਦੇ ਆ। ਹੈਂ? ਜਾ ਲਿਆ ਭੱਜ ਕੇ।
ਵੇ ਮੈਂ ਉਹ ਤਾਂ ਲਿਆ ਦੇਣੀ ਲੱਭ ਕੇ, ਇਹ ਦੱਸ ਪਹਿਲਾਂ ਉਧਰ ਮੂੰਹ ਕਿੱਧਰ ਚੱਕਦਾ ਸੀ?
ਉਹ ਤਾਂ ਮੈਂ ਰੇਤੀ ਪੁੱਛਦਾ ਸੀ ਉਹਨਾਂ ਨੂੰ, ਉਹ ਕੋਈ ਦਿਸਿਆ ਨਹੀਂ ਮੈਨੂੰ ਉਧਰ, ਮੈਂ ਤੈਨੂੰ।
ਮੈਨੂੰ ਸਾਰਾ ਪਤਾ ਤੇਰਾ, ਠੀਕ ਹੈ ਨਾ? ਕਿਸੇ ਦਿਨ ਨਾ ਮੈਂ ਤੈਨੂੰ ਇਹਦੇ ਵਿੱਚ ਹੀ ਲਾ ਦੇਣਾ, ਵਿੱਚ ਹੀ ਕੁਤਰ ਦੇਣਾ ਪੱਠਿਆਂ ਦੇ।
ਆ ਚੱਲ ਆ ਫਿਰ ਭੈਣ ਬਣ ਕੇ, ਉਹ ਦਿਮਾਗ ਖਰਾਬ ਕਰਤਾ।
ਰੁੜ੍ਹ ਜਾਣਿਆ, ਮੈਂ ਤੇਰੀ ਭੈਣ ਲੱਗਦੀ ਆ? ਹੈਂ, ਵਿਆਹ ਕੇ ਲਿਆਇਆ ਮੈਨੂੰ? ਮੈਂ ਬਗਾਨਿਆਂ ਤੀਵੀਆਂ ਦੇ, ਹੈਂ, 24 ਘੰਟੇ ਤੂੰ ਦੇਖਦਾ ਰਹਿੰਦਾ ਉਹਨਾਂ ਨੂੰ।
ਉਹ ਕੋਈ ਨਹੀਂ, ਕੋਈ ਨਹੀਂ, ਮੈਂ ਤਾਂ ਸਾਰੇ ਪਿੰਡ ਨੂੰ ਭੈਣ ਕਹਿਣਾ, ਜੇ ਤੈਨੂੰ ਕਹਿ ਦੂੰਗਾ ਫੇਰ ਕੀ?
ਮੈਂ ਤੇਰੀ ਭੈਣ ਕਿੱਥੋਂ ਲੱਗੀ? ਓਏ। ਮੈਂ ਤੇਰੀ ਭੈਣ ਕਿੱਥੋਂ ਲੱਗੀ ਵੇ?
ਉਹ ਜਾ ਲਿਆ ਭੱਜ ਕੇ। ਊਈਂ ਮਾਰ ਮਾਰ ਕੇ ਲਿੱਸਾ ਕਰ ਦੇਂਗੀ ਮੈਨੂੰ, ਜਾ।
ਚੱਕ ਕੇ ਲੈਂਦਾ ਹੋਰਾਂ ਤੀਵੀਆਂ ਦੇ, ਮੈਨੂੰ ਭੈਣ ਕਹਿੰਦਾ, ਲੈ ਦੱਸ।
ਆ ਤੂੰ ਜਾ ਲਿਆ ਫਿਰ, ਜਾ, ਜਾ, ਜੋ ਹੈਗੀ ਠੀਕ ਹੈ, ਜਾ ਲਿਆ, ਲਿਆ ਭੱਜ ਕੇ ਲੈ ਕੇ ਆ। ਉਹ ਲੈ ਆ ਹੁਣ, ਕਿਉਂ ਇੱਥੇ?
ਵੇ ਜਾਨੀ ਆ, ਮਾਰੀ ਨਾ ਇਕੱਠਾ ਕਰ ਦੂੰ ਤੈਨੂੰ।
ਇਕੱਠਾ ਪਹਿਲਾਂ ਹੀ ਹੋਇਆ ਪਿਆ, ਤੂੰ ਕੀ ਕਰੇਂਗੀ ਇਕੱਠਾ, ਹੈਂ?
ਅਮਲੀ ਦੀ ਅੱਖ ਦੇਖ ਲਾ ਲਾਲ ਨੀ, ਤੇਰੀ ਗੁੱਤ ਦਾ ਬਣਾ ਦੂੰ ਹੁਣੇ ਵਾਲ ਵਾਲ ਨੀ। ਏ ਭਾਗਵਾਨੇ, ਏ ਲਿਆ ਚਾਹ ਦੀ ਘੁੱਟ, ਪੀ ਕੇ ਜਾਈਏ ਖੇਤ ਨੂੰ, 100 ਕੰਮ ਕਰਨ ਵਾਲੇ ਪਏ ਨੇ। ਓ ਮੇਰੇ ਕੋੜਨ, ਹਾਂ।
ਦੇਖ ਲੈ, ਦੇਖ ਲੈ ਕਿਵੇਂ ਅੱਗ ਮਚਾਈ ਆ। ਲੈ ਕੇ ਆਉਣੀ ਆ ਚਾਹ। ਲੈ ਵੇ ਚਾਹ। ਚਾਹ ਨੂੰ ਤੌਲਿਆ ਰਹਿੰਦਾ ਸਾਰਾ ਦਿਨ।
ਦੇਖ ਲੈ ਕਿੰਨਾ ਟਾਈਮ ਲਾਤਾ। ਇਹ 100 ਕੰਮ ਧੰਦਾ ਕਰੂੰਗਾ ਜਾ ਕੇ ਖੇਤ, ਹਜੇ ਮੈਂ ਕਿਹੜਾ ਵਿਹਲਾ।
ਤੈਨੂੰ ਐਂ ਪਤਾ ਵੀ ਕਿੰਨਵੀਂ ਵਾਰੀ ਚਾਹ ਪੀਣਾ ਤੂੰ?
ਇਹ ਤੈਨੂੰ ਪਤਾ ਤਾਂ ਹੈਗਾ ਕੋੜਨੇ, ਇਹ ਅਮਲੀ ਦਾ ਚਾਹ ਬਿਨਾਂ ਨਹੀਂ ਸਰਦਾ ਹੁੰਦਾ, ਸਮਝਦੀ ਤਾਂ ਹੈ ਨਹੀਂ ਤੂੰ ਅੱਖ ਦੇ ਇਸ਼ਾਰੇ ਨੂੰ।
ਚੰਗਾ ਮੇਰੀ ਗੱਲ ਸੁਣ, ਚਾਹ ਦੀ ਤਾਂ ਛੱਡ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ। ਆ ਦੇਖ, ਪਿਛਲੇ ਸਾਲ ਤੂੰ ਮੈਨੂੰ ਆ ਮੁੰਦੀ ਜਿਹੀ ਕਰਾ ਕੇ ਦਿੱਤੀ ਸੀ ਇੱਕ।
ਹਾਂ।
ਤੂੰ ਮੈਨੂੰ ਕਹਿੰਦਾ ਸੀ ਮੈਂ ਤੈਨੂੰ ਕਾਂਟੇ ਕਰਾ ਕੇ ਦੇਊਂਗਾ, ਫਿਰ ਮੈਨੂੰ ਇਸ ਵਾਰ ਝਮੂਲੀਆਂ ਵਾਲੇ ਕਾਂਟੇ ਕਰਾ ਦੀਂ।
ਇਹ ਕੋਈ ਨਾ, ਕੋਈ ਨਾ, 13ਵੇਂ ਮਹੀਨੇ 'ਚ ਕਿੱਥੋਂ ਕਰਾਵਾਂ ਤੈਨੂੰ ਝਬੂਲੀਆਂ ਵਾਲੇ ਕਾਂਟੇ? ਇਹ ਤਾਂ ਉਦੋਂ ਕਰਾਉਂਦੇ ਹੁੰਦੇ ਨੇ ਜਦੋਂ ਫਸਲ ਫੁਸਲ ਵੱਢੀ ਹੋਵੇ। ਵਿਆਹ ਖਾਣ ਨੂੰ ਤਾਂ ਪੈਸਾ ਨਹੀਂ, ਤੈਨੂੰ ਕਿੱਥੋਂ ਲਿਆਦਾ ਹੁਣ ਮੈਂ ਕਾਂਟੇ?
ਆਹੋ, ਤੇਰੇ ਕੋਲੇ ਵਿਆਹ ਖਾਣ ਨੂੰ ਨਹੀਂ ਹੁੰਦਾ, ਆ ਅੱਗ ਸਵਾਹ ਖਾਣ ਨੂੰ ਹੁੰਦਾ।
ਇਹ ਦੇਖ ਲੈ, ਉਹ ਦੇਖ ਲੈ ਕਿਵੇਂ ਬੋਲਦੀ ਆ। ਇਹ ਨਾਲ ਲੱਗਦੀ ਆ ਤੇਰੀ ਜਠਾਣੀ ਵੀ ਹੈਗੀ ਆ। ਦੇਖ ਲੈ, ਭੋਰਾ ਨਹੀਂ ਖਰਚਾ ਕਰਦੀ ਹੈਗੀ, ਜਿਵੇਂ ਵੱਡਾ ਭਾਈ ਕਹਿੰਦਾ ਨਾ ਉਵੇਂ ਹੀ ਮੰਨਦੀ ਆ, ਭੋਰਾ ਉਹ ਤੋਂ ਬਾਹਰ ਨਹੀਂ। ਤੇਰੀ ਦੇਖ ਲੈ ਗਿੱਠ ਦੀ ਜ਼ਬਾਨ ਲੱਗ ਰਹੀ ਆ।
ਮੇਰੀ ਤਾਂ ਆਪੇ ਗਿੱਠ ਦੀ ਜ਼ਬਾਨ ਲੱਗ ਰਹੀ ਆ, ਤੈਨੂੰ ਕੀ ਪਤਾ ਅਗਲੇ ਅੰਦਰ ਵੜ ਕੇ ਭਾਵੇਂ ਕੁੱਕੜਾਂ ਵਾਂਗੂ ਲੜਦੇ ਹੋਣ।
ਰੋਣਾ ਕਿਵੇਂ ਤਾਰੀਫਾਂ ਕਰਦਾ, ਉਸੇ ਨੂੰ ਵਿਆਹ ਲਿਆਉਂਦਾ ਮਰਨਾ। ਚਾਹ ਪਾਣੀ ਮੈਂ ਕਰਕੇ ਦੇਵਾਂ, ਰੋਟੀ ਟੁੱਕ ਮੈਂ ਕਰਕੇ ਦੇਵਾਂ, ਰੋਣਾ ਦੇਖ ਲੈ ਸਿਫਤਾਂ ਕਰਦੀਆਂ ਬਗਾਨੀ ਤੀਵੀਂ ਦੀਆਂ।
ਏ ਫਿਰ ਤੂੰ ਵੀ ਅੰਦਰ ਵੜ ਕੇ ਲੜ ਲਿਆ ਕਰ, ਤੂੰ ਤਾਂ ਲੋਕਾਂ ਨੂੰ ਜਲੂਸ ਦਿਖਾਣੀ ਆ, ਚਬੂਤਰਿਆਂ ਤੇ ਚੜ੍ਹ ਚੜ੍ਹ ਦੇਖਦੇ ਨੇ ਅਗਲੇ।
ਆਹੋ, ਮੈਂ ਕਦੇ ਨਹੀਂ ਦੱਸਿਆ ਵੀ ਤੂੰ ਜਰਦਾ ਖਾਨਾ ਐ, ਮੈਂ ਕਦੇ ਨਹੀਂ ਦੱਸਿਆ ਵੀ ਤੂੰ ਰਾਤ ਨੂੰ ਮੂਤ ਪੀ ਕੇ ਆਉਨਾ ਐ। ਮੈਂ ਕਦੇ ਨਹੀਂ ਦੱਸਿਆ ਰੋਣਿਆ, ਆ ਰੋਜ਼ ਫੀਮ ਭੁੱਕੀ ਬਿਨਾਂ ਤੂੰ ਉੱਠਦਾ ਨਹੀਂ।
ਏ ਕੋਈ ਨਾ, ਕੋਈ ਨਾ, ਜੈਨੂਅਨ ਨਸ਼ੇ ਕਰਦੇ ਆ, ਕੋਈ ਸਮੈਕ ਸਮੂਕ ਤਾਂ ਨਹੀਂ ਪੀਂਦੇ ਜਿਹੜੇ ਸਰੀਰ ਨੂੰ ਗਾਲਦੇ ਨੇ। ਭੁੱਕੀ ਤਾਂ ਆਯੁਰਵੈਦਿਕ ਦਵਾਈ ਆ।
ਰੋਣੇ ਨੇ ਮੇਰੀ ਚਾਹ ਲੰਘਣੀ ਔਖੀ ਕਰਤੀ। ਰੋਣਿਆ, ਤੈਨੂੰ ਜਰਦਾ ਲਾਏ ਬਿਨਾਂ ਤਾਂ ਤੈਨੂੰ ਟੱਟੀ ਨਹੀਂ ਉਤਰਦੀ।
ਏ ਬੱਸ ਕਰ, ਬੱਸ ਕਰ, ਤੂੰ ਤਾਂ ਮੇਰੇ ਕਾਲਜੇ ਤੇ ਚੜ੍ਹ ਗਈ। ਮੇਰੇ ਨਾਲ ਤਾਂ ਆਹੀ ਕੂਤ ਪਤੈਣ ਕਰੀ ਜਾਈਂ। ਭੈਣ ਮਰਾਵੇ ਆਪਦੀ ਚਾਹ, ਮੈਂ ਤਾਂ ਖੇਤੇ ਕਰਕੇ ਪੀ ਲੂੰ, ਮੈਂ ਤਾਂ ਜਾਨਾ ਖੇਤ ਆ, ਲੜੀ ਚੱਲ।
ਪੀ ਲਈ, ਮੈਨੂੰ ਡਰਾਵਾ ਮਾਰਿਆ ਲਾ ਕੇ ਲਾਰੇ। ਜਦੋਂ ਚੀਜ਼ ਮੰਗ ਲਓ, ਉਦੋਂ ਕਹੂਗਾ, 13ਵਾਂ ਮਹੀਨਾ ਚੜ੍ਹ ਗਿਆ, ਕੁਛ ਹੈ ਨਹੀਂ ਪੱਲੇ।
ਸਤਿ ਸ੍ਰੀ ਅਕਾਲ ਭਰਜਾਈ।
ਸਤਿ ਸ੍ਰੀ ਅਕਾਲ ਜੇਠ ਜੀ, ਲੈ ਕੁਰਸੀ ਲੈ ਲੈ। ਨਾ ਇਹਨੂੰ ਦੇਖਦਾ ਤੀ।
ਉਹ ਮੈਂ ਕਿਹਾ ਗਿਆ ਕਿ ਨਹੀਂ ਗਿਆ ਹਜੇ?
ਵਗ ਗਿਆ, ਆ ਦੇਖਿਆ ਨਹੀਂ ਤੂੰ, ਕੂਤ ਪਤਾਣ ਕਰਦਾ ਹੈ।
ਹੋਰ।
ਚੀਜ਼ ਮੰਗ ਲੋ, ਰੋਣਾ ਚੀਜ਼ ਤਾਂ ਦਵਾਉਣੀ ਨਹੀਂ ਹੁੰਦੀ, ਗਲ ਪੈ ਜਾਂਦਾ ਮੇਰੇ।
ਗਲ ਤਾਂ ਉਹਦਾ ਸੁਭਾਅ ਹੀ ਆ, ਨਿੱਕਾ ਹੁੰਦਾ ਵੀ ਐਂ ਕਰਦਾ ਸੀ। ਮੇਰੇ ਨਾਲ ਬਹੁਤ ਲੜਦਾ ਰਿਹਾ ਇਹ।
ਚਾਹ ਲੈ ਕੇ ਆਵਾਂ ਘੁੱਟ?
ਉਹ ਚਾਹ ਤਾਂ ਮੈਂ ਧਰੀ ਹੋਈ ਐ, ਉਹ ਨਾ ਸਾਡੇ ਖੰਡ ਮੁੱਕੀ ਪਈ ਸੀਗੀ ਤੇ ਮੈਂ ਕਿਹਾ ਭਰਜਾਈ ਤੋਂ ਇਹ ਖੰਡ ਫੜ ਲਿਆਵਾਂ ਮਾੜੀ ਜਿਹੀ।
ਲੈ ਖੰਡ ਪੀਪੀ ਭਰੀ ਪਈ ਆ, ਕੋਈ ਗੱਲ ਨਹੀਂ।
ਨਹੀਂ ਨਹੀਂ, ਜੇ ਹੈ ਨਹੀਂ ਖੰਡ ਤਾਂ ਵੀ ਕੋਈ ਗੱਲ ਨਹੀਂ, ਸਾਡੀ ਚਾਹ 'ਚ ਚਾਰ ਫੂਕਾਂ ਮਾਰ ਆ, ਆਪੇ ਚਾਹ ਮਿੱਠੀ ਹੋ ਜੂਗੀ।
ਆਹੋ ਜੇਠ ਜੀ, ਤੂੰ ਤਾਂ ਬਾਹਲਾ ਮਜ਼ਾਕ ਕਰਦਾ, ਸਹੁੰ ਲੱਗੇ।
ਉਹ ਮਜ਼ਾਕ ਕਾਹਦਾ, ਮੇਰੀ ਗੱਲ ਸੁਣ ਭਰਜਾਈ।
ਹਾਂ।
ਆ ਮੈਂ ਨਾ ਇੱਕ ਫੋਨ ਜਿਹਾ ਲੈ ਕੇ ਆਂਦਾ, ਤੂੰ ਰੱਖਣਾ ਤੂੰ ਰੱਖ ਲਈਂ, ਕੋਈ ਗੱਲ ਨਹੀਂ। ਪਰ ਮੈਨੂੰ ਇਹ ਤੇ ਨਾ ਉਹ ਸਿਖਾਈਂ ਮਾੜਾ ਜਿਹਾ ਵੀ ਇੰਸਟਾਗ੍ਰਾਮ ਪਤਾ ਨਹੀਂ ਕੀ ਹੁੰਦਾ, ਜਿਹਦੇ ਤੇ ਫਰੈਂਡ ਰਿਕੁਐਸਟਾਂ ਜਿਹੀਆਂ ਆਉਂਦੀਆਂ ਹੁੰਦੀਆਂ।
ਵੇ ਆਹ ਤਾਂ ਵੱਡੀ ਆ, ਉਹ ਜਿਹੜੇ ਸੇਬ ਤੇ ਦੰਦੀ ਜਿਹੀ ਵੱਢੀ ਵਾਲਾ ਫੋਨ ਐ।
ਤੇ ਹੋਰ?
ਮਹਿੰਗਾ ਆ ਉਹ।
ਉਹ ਮੈਨੂੰ ਪਤਾ ਤੈਨੂੰ ਇਹੀ ਪਸੰਦ ਆਉਣਾ ਸੀਗਾ। ਪਸੰਦ ਆ ਤੈਨੂੰ?
ਮੇਰੇ ਵਾਸਤੇ ਲਿਆਂਦਾ?
ਹਾਂ, ਤੂੰ ਰੱਖ ਲੈ, ਕੋਈ ਗੱਲ ਨਹੀਂ, ਰੱਖ ਲੈ, ਰੱਖ ਲੈ, ਰੱਖ ਲੈ।
ਮੇਰੀ ਗੱਲ ਸੁਣ ਜੇਠ ਜੀ, ਮੈਂ ਤਾਂ ਤੈਨੂੰ ਐਂ ਕਹਿਨੀ ਆ, ਇਹਨੂੰ ਨਾ ਦੱਸੀਂ ਰੋਣੇ ਨੂੰ, ਤੈਨੂੰ ਪਤਾ ਐ ਇਹਦਾ।
ਕੀ ਨਾ ਦੱਸਾਂ?
ਵੀ ਤੂੰ ਫੋਨ ਲਿਆ ਕੇ ਦਿੱਤਾ ਮੈਨੂੰ।
ਨਾ ਨਾ, ਜਿਹੜੀ ਆ ਸਮੈਲ ਜਿਹੀ ਆਉਂਦੀ ਆ, ਫੋਨ 'ਚ ਆਉਂਦੀ ਆ ਕਿ ਤੇਰੇ 'ਚ ਆਉਂਦੀ ਭਰਜਾਈ?
ਓਏ ਮਜ਼ਾਕ ਕਰੀ ਜਾਂਦਾ ਜੇਠਾ ਤੂੰ ਤਾਂ।
ਮਜ਼ਾਕ ਨਹੀਂ ਭਰਜਾਈ, ਆ ਸਮੈਲ ਜਿਹੀ ਬਾਹਲੀ ਸੋਹਣੀ ਲੱਗੀ ਜਾਂਦੀ ਮੈਨੂੰ।
ਲੈ, ਉਹ ਤਾਂ ਮੈਂ ਨਾ ਉਹ ਮੰਗਾਇਆ ਵਾ।
ਉਹ ਫੁੱਸ ਫੁੱਸ ਜਿਹੇ ਵਾਲਾ?
ਹਾਂ, ਇਤਰ ਮੰਗਾਇਆ ਸੀ।
ਅੱਛਾ, ਅੱਛਾ, ਅੱਛਾ।
ਇਹਨੇ ਲਿਆ ਕੇ ਦਿੱਤਾ ਸੀ, ਐਂ ਤਾਂ ਮੈਨੂੰ ਚੀਜ਼ ਲਿਆ ਦਿੰਦਾ ਹੁੰਦਾ ਕਦੇ ਕਦੇ।
ਨਹੀਂ, ਇੰਨਾ ਮਾੜਾ ਵੀ ਨਹੀਂ ਹੈਗਾ ਉਹ।
ਹਾਂ, ਇੰਨਾ ਮਾੜਾ ਨਹੀਂ ਹੈਗਾ। ਹਾਂ। ਨਾਲੇ ਮੇਰੀ ਗੱਲ ਸੁਣ, ਫਿਰ ਤੇਰੀ ਚਾਹ ਤਾਂ ਨਹੀਂ ਮੱਚ ਜੂਗੀ?
ਚਾਹ ਤਾਂ ਕਾਹਦੀ ਮੱਚਣੀ ਆ, ਉਹ ਨਾ ਮੱਚ ਜੇ।
ਅੱਛਾ, ਉਹ ਘਰੇ ਹੀ ਹੈਗੀ?
ਤੇ ਹੋਰ?
ਮੈਂ ਕਿਤੇ ਬਾੜੇ ਬੂੜੇ
ਉਹ ਮੈਂ ਤਾਂ ਆਸਾ ਪਾਸਾ ਜਿਹਾ ਵੇਖ ਕੇ ਕੰਧ 'ਚ ਹੀ ਟੱਪਿਆ।
ਚੱਲ ਫਿਰ ਆ ਤਾਂ ਮੈਂ ਰੱਖ ਹੀ ਲੈਨੀ ਆ, ਤੂੰ ਫਿਰ ਮੈਥੋਂ ਫੇਰ ਸਿੱਖ ਲਈਂ।
ਲੈ ਰੱਖ ਲੈ, ਰੱਖ ਲੈ, ਇਹਦੇ 'ਚ ਕੀ ਹੈ?
ਚੱਲ, ਮੈਂ ਫਿਰ ਮੇਰੀ ਗੱਲ ਸੁਣ, ਮੈਂ ਤੈਨੂੰ ਮਿੱਠਾ ਲਿਆ ਕੇ ਦਿੰਦੀ ਆਂ, ਤੇਰੀ ਚਾਹ ਨਾ ਮੱਚ ਜੇ।
ਉਹ ਰੱਖ ਲੈ, ਰੱਖ ਲੈ ਤੂੰ ਸਾਡੀ। ਮਿੱਠਾ ਕਿ? ਚੱਲ ਲਿਆ ਦੇ, ਲਿਆ ਦੇ, ਲਿਆ ਦੇ, ਲਿਆ ਦੇ।
ਲੈ, ਇਹਨੂੰ ਮਰਨੇ ਨੂੰ ਨਾ ਸਾਹਮਣੇ ਪਈ ਚੀਜ਼ ਨਹੀਂ ਥਿਆਉਂਦੀ ਗੀ, ਹੈ? ਪਤਾ ਨਹੀਂ ਅੱਖਾਂ ਗੇ ਕਿ ਟੱਚ ਬਟਨ ਨੇ। ਲੈ, ਆ ਮੇਰੇ ਹੱਥ 'ਚ ਹੈ। ਆ ਕਿੱਧਰ ਗਿਆ ਮਰਨਾ? ਆ ਹੁਣੇ ਤਾਂ ਕੋਲੇ ਖੜਾ ਸੀਗਾ, ਹੁਣੇ ਤਾਂ ਛੱਡ ਕੇ ਗਈ ਇਹਨੂੰ ਇੱਥੋਂ ਖੜੇ ਨੂੰ। ਚੱਲ ਕੋਈ ਨਹੀਂ, ਬਾਹਰ ਚਲਾ ਗਿਆ ਹੋਣਾ, ਚੱਲ ਕੋਈ ਗੱਲ ਨਹੀਂ। ਆ ਕੀ ਆਵਾਜ਼ ਜਿਹੀ ਆਈ ਜਾਂਦੀ ਆ?
ਲੈ ਜੇਠ ਜੀ, ਤੇਰੇ ਤੋਂ ਖੰਡ ਭਲਾ ਹੋਏਗੀ, ਪਿਆਰੀ ਹੈ ਜਿਆਦੇ।
ਨੀ ਤੂੰ ਮੇਰੀ ਖੰਡ ਮਿਸ਼ਰੀ, ਲੱਗੇ ਜਾਨ ਤੋਂ ਪਿਆਰੀ।
ਜੇਠ ਜੀ, ਤੂੰ ਵੀ ਚੌੜ ਕਰਨ ਨੂੰ ਨਹੀਂ ਹਟਦਾ।
ਨੀ ਉਹ ਚੌੜ ਨਹੀਂ, ਮੈਂ ਸਹੀ ਕਹਿਣਾ, ਜੋ ਮੇਰੇ ਅੰਦਰ ਆ ਮੈਂ ਉਹੀ ਬਾਹਰ ਹੈ।
ਮੈਨੂੰ ਲੱਗਦਾ ਤੂੰ ਡੋਲੇਂਗਾ ਖੰਡ।
ਓਏ ਐ ਨਹੀਂ ਡੁੱਲਣ ਦਿੰਦਾ ਮੈਂ।
ਹਾਂ, ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਚਾਹ ਦੀ ਘੁੱਟ ਮੈਨੂੰ ਵੀ ਦੇ ਦਿਓ, ਮੇਰੀ ਤਾਂ ਠਰ ਗਈ ਤੇਰੇ ਨਾਲ ਗੱਲਾਂ ਮਾਰਦੀ ਦੀ।
ਤੇ ਮੈਂ ਕਹਿੰਦਾ ਐਂ ਕਰ, ਤੂੰ ਵੀ ਮੇਰੇ ਵਾਂਗੂ ਮਾਰ ਛਾਲ ਜਿਹੀ ਉਧਰ, ਤੇ ਉਧਰ ਹੀ ਆ ਜਾ, ਉੱਥੇ ਬਣਾ ਲਾਂਗੇ, ਇਕੱਠੇ ਪੀ ਲਾਂਗੇ ਚਾਹ।
ਉਹ ਤੇਰੇ ਵਾਲੀ ਉਹ ਭੈੜੇ ਮੂੰਹ ਵਾਲੀ ਤਾਂ ਲੜ ਪੈਂਦੀ ਆ ਮੇਰੇ ਨਾਲ।
ਮੈਂ ਤਾਂ ਕਹਿੰਦਾ ਪਤਾ ਨਹੀਂ ਕਦੋਂ ਮੇਰੇ ਮਗਰੋਂ ਲਹੂਗੀ ਇਹ ਤੇ ਕਦੋਂ ਮੇਰਾ ਸਾਹ ਸੌਖਾ ਹੋਊਗਾ।
ਮੈਂ ਤੈਨੂੰ ਦੱਸਤਾ, ਕੌਲੀ ਟੇਢੀ ਕਰ ਲਈ, ਰੋੜੇਂਗਾ ਤੂੰ
ਨਹੀਂ, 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 ਇਹ ਨਹੀਂ ਡੁੱਲਣ ਦਿੰਦਾ ਮੈਂ।
ਮੇਰੀ ਗੱਲ ਸੁਣ ਨਾ, ਤੈਨੂੰ ਹੋਰ ਕੋਈ ਕੁੜੀ ਨਹੀਂ ਸੀ ਜੁੜਦੀ? ਤੈਨੂੰ ਮੈਂ ਕਿਹਾ ਸੀ ਮੇਰੀ ਮੈਂ ਭੈਣ ਦਾ ਗਾਹਾਂ ਹੈਗਾ ਗਾ ਆਪਣਾ ਸਹੁਰਿਆਂ ਚ ਇੱਕ
ਉਹ ਨਾਨੀ ਦੀ ਕਢਾਨੀ।
ਆਹੋ, ਤੇ ਤੂੰ ਮੰਨਿਆ ਹੀ ਨਹੀਂ।
ਪੈਰ ਤੇ ਮੈਨੂੰ ਕੀ ਪਤਾ ਸੀਗਾ, ਮੈਂ ਤਾਂ ਬਸ ਐਵੇਂ ਦਾਜ ਦੇ ਪਿੱਛੇ ਪਲਟੀ ਮਾਰ ਗਿਆ, ਹੋਰ ਕੋਈ ਗੱਲ
ਆਹੋ, ਹੁਣ ਤਾਂ ਭਰਤਾ ਤੇਰਾ ਘਰ ਲਿਆ ਕੇ, ਨਾਲੇ ਰੋਜ਼ ਉਹ ਤੋਂ ਬੋਕਰਾ ਖਾਨਾ। ਕਿੰਨੇ ਵਾਰੀ ਕਿਹਾ ਸੀ ਤੈਨੂੰ ਮੈਂ, ਮੇਰੇ ਆਖੇ ਲੱਗ ਕੇ ਕਰਾ ਲੈਂਦਾ, ਨਾਲੇ ਸੋਹਣੀ ਸੁਨੱਖੀ ਕੁੜੀ ਸੀ।
ਲੈ ਦੇਖ ਭਰਜਾਈ, ਜਿੰਨਾ ਤੂੰ
ਕੀ ਕਰਦਾ ਵੇ ਮਰਨੇ ਤੂੰ ਇੱਥੇ?
ਉਹ ਖੰਡ ਲੈਣ ਆਇਆ ਸੀ, ਖੰਡ।
ਮੈਂ ਤਾਂ ਨਾ ਭੈਣੇ, ਖੰਡ ਲੈਣ ਆਇਆ ਸੀ, ਕਾਹਨੂੰ ਤੂੰ ਸਾਡੀ ਕੰਧ ਤੋੜੇਂਗੀ ਨੀ?
ਮੈਂ ਕਿਹਾ ਕਿਤੇ ਖੰਡ ਨਾ ਲਾ ਦੀਂ, ਉਹ ਖੰਡ ਡੁੱਲ ਜੂਗੀ।
ਆ ਲੈ ਜੇਠ ਜੀ, ਜੇਠ ਜੀ, ਜੇਠ ਜੀ, ਫੜ, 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 ਫੜ। ਢਾਹ ਲੈ ਨੀ, ਬਹੁਤ ਢਾਹ ਲੈ, ਢਾਹ ਲੈ, ਢਾਹ ਲੈ, ਮਰਨੇ ਢਾਹ ਲੈ।
ਮੈਨੂੰ ਛੱਡ ਦੇ।
ਤੂੰ ਮਾਰ।
ਭੱਜ ਜਾ, ਤੂੰ ਭੱਜ ਜਾ, ਮਰਨੇ। ਨਾ ਤੂੰ ਮੇਰੇ ਮਾਰ ਨਾਲ ਟੈਕੀ ਲੈ ਦੇ ਮੇਰੇ ਆ ਜਾ।
ਘਰੇ ਆ ਕੇ ਮਰਨੇ, ਖੜ ਜਾ। ਪਹਿਲਾਂ ਮੇਰੇ ਬੰਦੇ ਨੂੰ ਛੱਡਦੀ ਆ।
ਤੂੰ ਆ ਨੀ ਮੇਰੇ ਘਰੇ। ਤੂੰ ਦੱਸ, ਤੂੰ ਮੇਰੇ ਘਰੇ ਆ ਕੇ ਲੜਾਈ ਮੇਰੇ ਨਾਲ? ਹੈਂ?
ਤੂੰ ਦੱਸ ਮੈਨੂੰ।
ਦੱਸ।
ਪਹਿਲਾਂ ਮੇਰੇ
ਦੱਸ। ਖਸਮਾਂ ਨੂੰ ਖਾ ਗਿਆ ਨੀ। ਆ ਤਾਂ ਮੇਰਾ ਨਾ ਜੀ ਸੀਗਾ ਵੀ ਦੰਦੀ ਵੱਟੇ ਵਾਲੇ ਸੇਬ ਵਾਲਾ ਫੋਨ ਲੈਣ ਦਾ। ਚੱਲ ਇਹ ਤਾਂ ਰੀਝ ਜੀ ਪੂਰੀ ਕਰਤੀ, ਪਰ ਕਰੀ ਜੇਠ ਨੇ ਆ, ਇਹ ਤਾਂ ਰੁੜਨਾ ਊਂ ਹੀ ਨਹੀਂ, ਵੱਡੀ ਉਂਗਲ ਤੇ ਮੂਤਦਾ ਮਰਨਾ। ਜਿਹੜੇ ਮੇਰੇ ਕੋਲ ਪੈਸੇ ਹੁੰਦੇ ਆ, ਉਹ ਵੀ ਲੈ ਜਾਂਦਾ। ਕੋਈ ਬਹਾਨਾ ਮਾਰਨਾ ਪਊ ਇਹਨੂੰ। ਚੱਲ ਬਹਾਨਾ ਤਾਂ ਮਾਰ ਦੂੰ। ਦੇਖ ਲਾ, ਕੇਰਾਂ ਹੀ ਆਈ ਸੀ, ਰਿਆ ਮੇਰੇ ਤੋਂ ਜੂੰਡੇ ਪਟਾ ਕੇ ਵਗ ਗਈ ਨਾ। ਨਾਲੇ ਜਦੋਂ ਦੁਬਾਰੇ ਖਾਈਆਂ ਹੋਈਆਂ ਨਾ ਢੂਕਣੇ 'ਚ, ਉਦੋਂ ਆ ਜੀਂ ਕੰਜਰ। ਚੱਲ ਮੈਂ ਤਾਂ ਪੰਗੇ ਲੈਂਦੀ ਆ ਫੋਨ ਨਾਲ।
ਇਹ ਆ ਕੋੜ ਨੇ ਆ ਫੋਨ ਜਿਹਾ ਕਿੱਧਰੋਂ ਲਈ ਫਿਰਦੀਆਂ ਏ?
ਆ ਮੇਰਾ ਫੋਨ ਹੈ।
ਇਹ ਮੈਂ ਕਦੋਂ ਕਿਹਾ ਮੇਰਾ? ਉਰਾਂ ਫੜਾ ਫੋਨ। ਲੋਕਾਂ ਦੀਆਂ ਜਨਾਨੀਆਂ ਕਹਿਣਾ ਕਿ ਫੋਨ ਚਲਾਉਂਦੀਆਂ ਨੇ, ਜਿਹੜਾ ਤੂੰ ਲੱਗੀ ਇਹਦੇ ਨਾਲ ਪੰਗੇ ਲੈਣਾ।
ਦੇਖ ਲੈ ਨੀ ਰੋਣਾ ਮੇਰੀ ਚੀਜ਼ ਤੇ ਨੀਤ ਮਾਰਦਾ। ਗੱਲ ਸੁਣ ਲੈ ਮੇਰੀ, ਮੈਂ ਕਮੇਟੀਆਂ ਪਾ ਕੇ ਫੋਨ ਲਿਆ, ਜੇ ਮੇਰੇ ਫੋਨ ਤੇ ਅੱਖ ਜੀ ਰੱਖੀ ਹੈ ਨਾ, ਅੱਖਾਂ 'ਚ ਤੋੜ ਦੇ ਦੂੰ। ਹਾਂ
ਉਰੇ ਕਿਹੜਾ ਤੇਰੇ ਪਿਓ ਨੇ ਪੈਸੇ ਦੇ ਕੇ ਗਿਆ ਤੀਆ ਵੀ ਉਹਦੀਆਂ ਕਮੇਟੀਆਂ ਪਾ ਲੀਆਂ? ਕਮੇਟੀਆਂ ਤਾਂ ਮੈਥੋਂ ਨਹੀਂ ਭਰੀਆਂ ਹੋਈਆਂ ਗਈਆਂ ਅੱਜ ਤੱਕ ਆ।
ਬੇ ਮਰਨਿਆ, ਜਿਹੜੇ ਆਹ ਮੇਰੇ ਪੇਕੇ ਸ਼ਗਨ ਦਿੰਦੇ ਆ, ਕੋਈ ਹੋਰ ਦੇ ਜਾਂਦਾ ਰਿਸ਼ਤੇਦਾਰ ਸ਼ਗਨ ਨਾ, ਉਹ ਮੈਂ ਸਾਂਭ ਕੇ ਰੱਖਦੀ ਆ, ਤੇਰੇ ਵਾਂਗੂ ਨਹੀਂ ਵੀ ਜਰਦਿਆਂ ਤੇ ਲਾ ਦਿਓ ਉਹਨੂੰ।
ਇਹ ਕਾਹਨੂੰ ਮੇਰਾ ਮੂੰਹ ਖਲਾਨੀ ਐ, ਕਾਹਨੂੰ ਮੇਰਾ ਮੂੰਹ ਖਲਾਨੀ ਐ?
ਹਾਂ
ਘਰੇ ਖਾਣ ਨੂੰ ਦਾਣੇ ਨਹੀਂ, ਕਹਿੰਦਾ ਅੰਮਾ ਘਰਾਟੇ ਲੜਦੀ ਫਿਰਦੀ ਆ। ਮੇਰੇ ਸਾਲਾਂ ਦਾ ਘਰ ਦੀ ਆਈ ਚਲਾਈ ਤੇ ਚੱਲਦੀ ਨਹੀਂ, ਦੇ ਗਏ ਉਹ ਸਗਨਾ।
ਮੇਰੀ ਗੱਲ ਸੁਣ ਲੈ, ਮੇਰੇ ਫੋਨ ਤੇ ਨਿਗਾਹ ਨਾ ਰੱਖਣੀ, ਮੈਂ ਤੈਨੂੰ ਪਹਿਲਾਂ ਦੱਸਤੀ ਗੱਲ।
ਤੂੰ ਰਾ ਫੜਾ ਮੈਨੂੰ ਪਹਿਲਾਂ ਬੰਦਿਆਂ ਵਾਂਗੂ ਰਾ ਮੈਂ ਦੇਖਾਂ।
ਮੈਂ ਦਿਖਾ ਦਿੰਦੀ ਆ, ਪਰ ਦੇਖੂੰ ਦਿਖਾਉਂਗੀ ਤੈਨੂੰ ਤਾਂ ਜੇ ਤੂੰ ਕਹੇਂਗਾ ਵੀ ਮੈਂ ਰੱਖਦਾ ਨਹੀਂ।
ਇਹ ਮੈਂ ਸਰਚ ਮਾਰਨਾ, ਮੈਨੂੰ ਤਾਂ ਉਹੀ ਨਹੀਂ ਖੋਲਾ ਚਲਾਉਣਾ ਆਉਂਦਾ ਇਹ।
ਮੇਰੀ ਗੱਲ ਸੁਣੀ, ਮੈਂ ਤਾਂ ਨਾ ਲਾਈਨ ਨੂੰ ਬਾਲੇ ਚਿਰ ਦੀ ਫਿਰਦੀ ਸੀ, ਸਹੁੰ ਲੱਗੇ ਮੇਰਾ ਤਾਂ ਜੀ ਪੂਰਾ ਹੋ ਗਿਆ। ਇਹ ਉਹ ਆ ਦੰਦੀ ਜੀ ਵੱਡੇ ਸੇਬ ਵਾਲਾ।
ਮਾਰੋ ਤੇਰੀ ਭੈਣ ਨੂੰ, ਇੱਕ ਸੇਬ ਉੱਤੇ ਉਹ ਤੇ ਵੀ ਦੰਦੀ ਵੱਢੀ ਹੋਈ ਨਹੀਂ। ਆ ਤਾਂ ਕਹਿੰਦੇ ਬਹੁਤ ਮਹਿੰਗਾ ਹੁੰਦਾ, ਤੈਂ ਕਿੱਥੋਂ ਬੰਜ ਕੱਢਦਾ?
ਮੈਂ ਤਾਂ ਕਮੇਟੀਆਂ ਦਾ ਲਿਆ ਏ, ਮੈਂ ਬੰਜ ਪੁੰਜ ਨਹੀਂ ਕੱਢਿਆ, ਕੋਈ ਪੈਸਾ ਨਹੀਂ ਦੇਣਾ ਆਪਾਂ।
ਇਹ ਦੁੱਧ ਤੂੰ ਭਾਲਦੀਆਂ, ਮਲਾਈ ਤੂੰ ਭਾਲਦੀਆਂ, ਇਹ ਨਹੀਂ ਤਾਂ ਮੇਰੇ ਸਾਲਕਣੇ ਦੀ ਕੋਈ ਮੈਂਸ ਲੈ ਲਾਂਦੇ, ਦੁੱਧ ਤਾਂ ਪੀਂਦੇ।
ਮੇਰੀ ਗੱਲ ਸੁਣ ਲੈ, ਚੱਲ ਤੈਨੂੰ ਬੁਰਾ ਲੱਗਦਾ ਮੈਨੂੰ ਦੇ ਦੇ। ਹਾਂ ਤੂੰ
ਬੁਰਾ ਲੱਗਦਾ ਉਹ ਮੇਰੇ ਤਪਾ ਕੇ ਮਾਰ ਲਏ ਨੇ।
ਤਪਾ ਕੇ ਮਾਰਨ ਨੂੰ ਮੈਂ ਤੈਨੂੰ ਕਦੋਂ ਕਿਹਾ ਵੀ ਤੂੰ ਇਹਦੇ ਚ ਉਹ ਕੀ ਕਹਿੰਦੇ ਹੁੰਦੇ ਆ ਨੈਟ ਪਵਾ ਕੇ ਦੇਈਂ, ਮੈਂ ਆਪੇ ਪਵਾ ਲੂੰ ਕੋਈ ਨਾ।
ਹਾਏ ਉਹ ਪਤਾ ਨਹੀਂ ਕਿਹੜੀ ਇਹਦੇ ਬਾਪ ਵਾਲੀ ਤਨਖਾਹ ਆਂਦੀ ਆ।
ਨਾਲੇ ਹੁਣ ਮੈਨੂੰ ਆਈ ਨਾ ਕਹੀਂ ਵੀ ਚਾਹ ਕਰਕੇ ਲਿਆ, ਤੇਰੀ ਚਾਹ ਆਪੇ ਕਰਕੇ ਪੀ ਲਾ, ਮੈਂ ਤਾਂ ਫੋਨ ਚਲਾਉਣੀ ਆ।
ਇਹ ਕਿੱਥੇ ਤੇ ਇਹ ਇਹੀ ਜਿਹੀ ਜਨਾਨੀ ਤੋਂ ਆਸ ਹੀ ਨਹੀਂ ਕਰ ਸਕਦੇ।
ਓ ਭਰਜਾਈ, ਉਹ ਆ ਭਰਜਾਈ, ਆ ਲੈ, ਆ ਲੈ
ਹਾਂ ਜੀ।
ਉਹ ਤੈਂ ਕਿੱਧਰ ਮੂੰਹ ਚੱਕਿਆ?
ਕੌਲੀ। ਉਹ ਮੂੰਹ ਨਹੀਂ ਚੱਕਿਆ ਯਾਰ, ਉਹ ਮੈਂ ਨਾ ਆਹ ਫੋਨ ਤੇ ਉਹ ਇੰਸਟਾਗ੍ਰਾਮ ਜਾਂ ਡਾਊਨਲੋਡ ਕਰਾਉਣਾ ਸੀਗਾ, ਕੀ ਕਹਿੰਦੇ ਹੁੰਦੇ ਆ।
ਉਹ ਡਾਊਨਲੋਡ ਹੁੰਦਾ, ਡਾਊਨਲੋਡ ਪਤਾ ਨਹੀਂ ਕੀ ਭਗਾਈ ਮਰੀ ਜਾਂਦਾ।
ਉਹ ਚੱਲ ਕੋਈ ਨਹੀਂ, ਮੈਂ ਕਿਹੜਾ ਹੁਣ ਬੀਆ ਪਾਸ ਹਾਂ। ਲੈ ਜਦੋਂ ਮੈਨੂੰ ਨਹੀਂ ਕਰਾਉਣਾ ਹੁੰਦਾ ਤੇ ਮੈਂ, ਇਹ ਕੁੜੀ ਪੜ੍ਹੀ ਲਿਖੀ ਆ, ਕਰ ਦੂਗੀ ਇਹ।
ਕਿਹੜਾ ਫੋਨ?
ਓਏ ਆਹ ਦੰਦੀ ਜੀ ਵੱਡੀ ਵਾਲਾ ਐਪਲ ਕਹਿੰਦੇ ਜਿਹਨੂੰ।
ਨਾ ਤੂੰ ਤਾਂ ਮੇਰੇ ਸਾਲੇ ਦੀ ਕੁੱਤੜ ਜਨਾਨੀ ਹੈ ਕਹਿੰਦੀ ਮੇਰਾ ਏ।
ਮੈਨੂੰ ਨਹੀਂ ਪਤਾ, ਇਹ ਤਾਂ ਮੇਰਾ ਫੋਨ ਆ ਨਾ, ਤੇਰੇ ਕੋਲ ਕੀ ਸਬੂਤ ਆ ਵੀ ਇਹ ਤੇਰਾ ਫੋਨ ਆ?
ਸਬੂਤ ਕੀ ਆ? ਉਹ ਮੈਂ ਤੈਨੂੰ ਫੜਾ ਕੇ ਤਾਂ ਗਿਆ ਉਦੋਂ, ਵੇਖਾਂ ਨਾਲੇ ਖੰਡ ਲੈ ਕੇ ਗਿਆ।
ਦੇਖ ਲੈ, ਦੇਖ ਲੈ ਨਾ, ਤੈਨੂੰ ਕਿਸੇ ਨੇ ਦੱਸਤਾ ਹੋਊਗਾ ਹਨਾ ਵੀ ਤੁਹਾਡੀ ਛੋਟੀ ਨੇ ਫੋਨ ਲਿਆ ਨਵਾਂ, ਤਾਂ ਹੀ ਆਇਆ, ਤਾਂ ਹੀ ਆਇਆ।
ਇਹ ਮੇਰੀ ਗੱਲ ਸੁਣ ਲੈ, ਮੈਥੋਂ ਨਾ ਤੂੰ ਜਬੜੇ ਕਟਾ ਲਈ ਕਿਤੇ। ਨਾ ਤੇਰਾ ਕੁਛ ਲੱਗਦਾ ਉਹ ਬਿਨਾਂ ਗੱਲ ਤੋਂ ਕਿਵੇਂ ਕਹੂ ਇਹ ਮੇਰਾ? ਤੂੰ ਜਮੀ ਮੂਰਖ ਬਣਾਈ ਜੰਨੀ ਆ।
ਨਾ ਤੂੰ ਆਦੇ ਭਰਾ ਦਾ ਬਣ ਕੇ ਖੜ ਗਿਆ ਨਾ, ਤੈਨੂੰ ਆਪਦੀ ਤੀਵੀਂ ਤੇ ਇਤਬਾਰ ਨਹੀਂ। ਰੋਣਾ ਮੈਂ ਕਮੇਟੀਆਂ ਭਰ ਭਰ ਮਰ ਗਈ ਵੀ ਮੈਂ ਤਾਂ ਅੱਧੀ ਰਹਿ ਗਈ ਕਮੇਟੀਆਂ ਭਰਦੀ।
ਇਹ ਮੈਂ ਭਰਾ ਦਾ ਕਿੱਥੋਂ ਬਣੂ? ਇਹ ਤਾਂ ਕੰਜਰ ਦਾ ਪੁੱਤ ਕੀ ਇਹਨੇ ਭਰਜਾਈ ਦਾ ਨਹੀਂ ਬਣਿਆ, ਮੇਰਾ ਕਿੱਥੋਂ ਬਣ ਜੂ?
ਉਹ ਤਾਂ ਤੁਸੀਂ ਦੋਹੇ ਇੱਕੋ ਜਿਹੇ ਹੋ।
ਹਾਂ
ਉਹ
ਆ ਬੈ ਤਾ ਬੈ ਬੈ ਤਾ ਤਾ ਅੱਗੇ ਵੀ ਤਾਂ ਬੋਲ ਕੁਛ।
ਉਹ ਮੈਂ ਯਾਰ ਮੈਂ ਤੈਨੂੰ ਐ ਕਹਿੰਦਾ ਵੀ ਆ ਮੈਨੂੰ ਇੱਕ ਮਿੰਟ ਦੇਈਂ ਕੁੜੀਏ।
ਆਏ ਕਿਵੇਂ ਦਈ? ਲੈ ਤੂੰ ਤਾਂ ਫੋਨ ਦੱਬ ਲੇਗਾ।
ਓਹੋ
ਦੇਖ ਲਾ, ਉਹ ਦੇਖ ਲਾ ਕਿੰਨਾ ਪੈਂ ਪੈਂ ਕਰਦੀ ਐ ਇਹ, ਮਜਾਲਾ
ਤੇਰੀ ਤਾਂ ਪਹਿਲਾਂ ਹੀ ਅੱਖ ਮਾੜੀ ਲੱਗਦੀ ਐ ਮੈਨੂੰ।
ਉਹ ਨਹੀਂ ਯਾਰ, ਹੁਣ ਦੱਸ।
ਗੱਲ ਸੁਣ ਲੈ, ਪਤਾ ਨਹੀਂ ਕੀ ਭਰੰਡਾਂ ਖਾ ਕੇ ਜੰਮੀ ਦੀ।
ਮੈਂ ਤਾਂ ਤੈਨੂੰ ਦੱਸਿਆ ਨਹੀਂ, ਮੇਰੀ ਗੱਲ ਸੁਣ ਲੈ, ਮੈਂ ਤਾਂ ਤੈਨੂੰ ਦੱਸਿਆ ਨਹੀਂ। ਰੋਜ਼ ਆ ਜਾਂਦਾ ਹਾਂ ਕੌਲੀ ਜੀ ਚੱਕ ਕੇ ਨਾ, ਇਹ 50 ਕਿਲੋ ਤਾਂ ਆਪਣੇ ਘਰੋਂ ਖੰਡ ਲੈ ਗਿਆ। ਰੁਣਨਿਆ, ਉਹਦੇ ਪੱਖ 'ਚ ਬੋਲੀ ਜਾਂਦਾ। ਕਦੇ ਆਪਦੇ ਘਰ ਬਾਰੇ ਸੋਚ ਲਿਆ ਕਰ।
ਉਹ ਮੇਰੀ ਗੱਲ ਸੁਣ ਲੈ ਭਾਈ, ਨਾ ਤੂੰ ਸਿਆਣਾ ਵਿਆਣਾ ਹੋ ਰਿਹਾ, ਜਦੋਂ ਮਾੜਾ ਮੋਟਾ ਤੂੰ ਅੰਦਰ ਆਣਾ, ਕੁੰਡਾ ਖੜਕਾਣਾ, ਕੋਈ ਖੰਗੂਰਾ ਖੰਗਾਰਾ ਮਾਰ ਲਿਆ ਕਰਾ, ਕਦੋਂ ਅਕਲ ਆਊਗੀ ਤੈਨੂੰ?
ਹਾਂ, ਉਹ ਖੰਗੂਰਾ ਮਾਰਿਆ ਤਾਂ ਸੀਗਾ, ਤੈਨੂੰ ਨਹੀਂ ਸੁਣਿਆ ਵੱਖਰੀ ਗੱਲ ਹੈ। ਮਾਰਿਆ ਨਹੀਂ? ਦੱਸ ਭਰਜਾਈ।
ਖੰਗੂਰ ਤਾਂ ਮਾਰਿਆ ਸੀ।
ਲੈ ਫੇਰ ਐ ਨਹੀਂ ਦੱਸ, ਹੱਦ ਹੋ ਗਈ ਤੇਰੀ।
ਮੈਨੂੰ ਤਾਂ ਲੱਗਦਾ ਨਾ ਜਦੋਂ ਤੱਕ ਭਰਜਾਈ ਤੇਰੇ ਕਾਲਜੇ ਤੇ ਨਹੀਂ ਚੜਦੀ, ਓਨਾ ਚਿਰ ਨਹੀਂ ਤੂੰ ਮੰਨਦਾ। ਲੱਗਦਾ ਭਰਜਾਈ ਨੂੰ ਮੈਂ ਬੁਲਾ ਕੇ ਲਿਆਣਾ ਪਊ ਮੈਨੂੰ।
ਉਹ ਨਾ ਯਾਰ, ਇਹੋ ਜਿਹਾ ਉਹ ਨਾ ਕਰਦੀ ਕਿਤੇ, ਵੇਖੀ।
ਚੱਲ ਜੇਠ ਜੀ, ਤੂੰ ਕੀ ਲੈਣ ਆਇਆ ਸੀ ਐਂ ਦੱਸ।
ਉਹ ਮੈਂ ਤਾਂ ਆਹ ਹੀ ਲੈਣ ਆਇਆ ਸੀਗਾ, ਹੁਣ ਡੱਬਾ ਵੱਜ ਗਿਆ, ਹੁਣ ਮੈਂ ਕੀ ਕਰਾਂ?
ਨਾ ਇਹ ਤੂੰ ਮਤਲਬ ਕਿ ਵੀ ਨਹੀਂ ਹੈ ਤਾਂ ਮੇਰਾ ਹੀ। ਚੱਲ ਮੈਂ ਤੈਨੂੰ ਛੱਡ ਕੇ ਨਹੀਂ ਬਾਹਰ ਤੱਕ, ਚੱਲ ਚੰਗਾ।
ਨਹੀਂ ਨਹੀਂ ਤੇ
ਉਹ ਆ ਨਾ ਜਾਵੇ ਪਿੱਛੇ ਤੇਰੇ ਵਾਲੀ। ਹਾਂ, ਵਗ ਜਾ ਤੂੰ ਠੰਡੇ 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 ਵਗ ਜਾ।
ਅਰ ਨਾਲੇ ਮੇਰੀ ਗੱਲ ਸੁਣ ਲਾ, ਜੇ ਤੁਹਾਡੇ ਖੰਡ ਨਹੀਂ ਹੈਗੀ ਨਾ, ਮੈਂ ਤਾਂ ਸੁਸਾਇਟੀ ਚੋਂ ਬੋਰੀ ਚੱਕ ਕੇ ਤੁਹਾਡੇ ਖੰਡ ਦੀ ਡਗਿਆ ਦੂੰਗਾ, ਫਸਲ ਵੱਢ ਕੇ ਪੈਸੇ ਦੇ ਦੀ, ਪਰ ਤੀਜੇ ਦਿਨ ਨਾ ਕੌਲੀ ਜੀ ਚੱਕ ਕੇ ਨਾ ਆਇਆ ਕਰ।
ਹਾਂ, ਉਹ ਨਹੀਂ ਨਹੀਂ ਯਾਰ, ਉਹ ਆਂਢ ਗੁਆਂਢ ਕਾਹਦੇ ਹੱਥੇ ਹੁੰਦਾ ਹੈ? ਜਿਹੜੀ ਭਰਜਾਈ ਦੇ ਹੱਥ ਦੀ ਖੰਡ ਆ ਨਾ, ਤੈਨੂੰ ਉਹ ਪਤਾ ਨਹੀਂਗਾ, ਇਹ ਬਹੁਤ ਵਧੀਆ ਖੰਡ ਲੈ ਕੇ ਆਉਂਦੀ, ਪਤਾ ਨਹੀਂ ਕਿੱਥੋਂ ਲੈ ਕੇ ਆਉਂਦੀ ਹੈ।
ਨਾ ਮਰਨਿਆ, ਮਰ ਜਾਣਿਆ, ਆਪਦੇ ਘਰੇ ਤਾਂ ਤੇਰੇ ਆਟਾ ਨਹੀਂ ਹੈਗਾ, ਮੈਂ ਖੰਡ ਦੀ ਬੋਰੀ ਛੱਟਿਆਉਂਗਾ, ਤੇਰਾ ਹੀ ਬਣ ਜਾਂਦਾ।
ਹੈਂ, ਉਹੀ ਤਾਂ ਗੱਲਾਂ ਹੈਂ।
ਫਿਰ ਤੂੰ ਇਸੇ ਨਾਲੇ ਭਰਾਲਾ ਕਰੇ ਬੈ ਇਹਨਾਂ ਦੀ ਵਗ ਜਾ ਪਰਾਂ ਉਰੇ ਕੀ।
ਨਾ ਤੂੰ ਭਰਾ ਲਾ, ਜਿਹੜਾ ਸਵੇਰੇ ਸਵੇਰੇ ਮੈਨੂੰ ਕਰਦਾ ਸੀ ਕਿ ਉਹ ਤਾਂ ਮੇਰੀ ਭਰਜਾਈ ਐਂ ਕਰ ਕਰ ਦਿੰਦੀ ਆ ਕੰਮ। ਨਾ ਉਹ ਹੁਣ ਦੇਖ ਲੈ ਆ ਕਿੰਨਾ ਕੁ ਕਰਕੇ ਦਿੰਦੀ ਆ, ਆਹ ਸਾਰਾ ਦਿਨ ਚੁੱਲ੍ਹੇ ਤੇ ਹੱਥ ਫੂਕਦਾ।
ਤੇ ਹੋਰ
ਹਾਂ
ਉਹ ਫਿਰ ਭਾਈ ਆਪਦਾ ਕਤੀਆ ਕਲੇਸ਼ ਆਪਦੇ ਘਰੇ ਜਾ ਕੇ ਪਾ, ਸਾਡੇ ਕਾਹਤੋਂ ਪਵਾਤਾ ਬਿਨਾਂ ਗੱਲ ਤੋਂ?
ਉਹ ਮੈਂ ਕੀ ਪਾਇਆ ਹੁਣ, ਤੂੰ ਆਪ ਹੀ ਪਾਈ ਬੈਠਾ।
ਫੜਾ ਇਹਦਾ ਫੋਨ, ਚਾਹੀਏ ਇਹਦਾ ਫੋਨ ਫੜਾ ਦੇ।
ਦੇਖ ਲੈ, ਇਹਦਾ ਕਾਹਤੋਂ ਆ? ਮੇਰਾ ਫੋਨ ਹੈ ਨਾ ਜੇਠ ਜੀ, ਤੈਨੂੰ ਭੁਲੇਖਾ ਲੱਗ ਗਿਆ।
ਉਹ ਯਾਰ ਜੇ ਭਲਾ, ਹਾਂ ਚੱਲ ਮੈਨੂੰ ਭੁਲੇਖਾ ਲੱਗ ਗਿਆ ਹੈ।
ਹਾਂ
ਹੁਣ ਤੂੰ ਘਰੋਂ ਕੱਢਣਾ ਕੁੜੀ ਨੂੰ?
ਫਿਰ ਐਂ ਕਰ, ਮੇਰੀ ਗੱਲ ਸੁਣਾ, ਟਾਈਮ ਕੱਢ ਕੇ ਮੇਰੇ ਨਾਲ ਧਨੌਲੇ ਚੱਲ, ਤੇਰੇ ਬਿਜਲੀਆਂ ਬੁਜਲੀਆਂ ਲਵਾ ਕੇ ਲਿਆਣਾ, ਫਿਰ ਤੇਰੇ ਦਿਮਾਗ 'ਚ ਫਲਟ ਆ ਤੇਰੇ।
ਵੇ ਮੇਰੀ ਗੱਲ ਸੁਣ ਲੈ
ਮੈਨੂੰ ਲੱਗਦਾ ਬਿਜਲੀਆਂ ਤੇਰੇ ਲਵਾਉਣ ਵਾਲੀਆਂ।
ਮੇਰੇ ਤਾਂ ਊਂ ਵੀ ਲੱਗ ਜਣਗੀਆਂ।
ਮਰਨਿਆ, ਤੇਰਾ ਵੱਡਾ ਭਰਾ ਹੈ, ਮਾੜੀ ਮੋਟੀ ਅਕਲ ਸਿੱਖ ਲੈ।
ਹਾਂ
ਦੇਖ ਕਿਵੇਂ ਸਾਰਾ ਦਿਨ ਕੰਮ ਕਰ ਕਰ ਦਿੰਦਾ ਵੀ ਕਿਤੇ ਤੂੰ ਮੈਨੂੰ ਹਾਏ ਕਰ ਕਰ ਦਿੰਦਾ ਹੋਵੇਂ ਕੰਮ, ਮੇਰੀ ਵੀ ਜ਼ਿੰਦਗੀ ਸਵਰਗ ਬਣ ਜੇ।
ਆਏ ਓ ਰੱਬਾ, ਮੈਂ ਤਾਂ ਮਰਨੇ ਚ ਆ ਗਿਆ, ਮੇਰਾ ਤਾਂ ਦਿਮਾਗ ਖਾ ਗਈ ਜਨਾਨੀ ਆ। ਚੱਕੋ ਆਪਦੀ ਕੌਲੀ ਭੈਣ ਦੇ।
ਲੈ ਇਹ ਤਾਂ ਲੰਘ ਗਿਆ ਪਿੱਛੇ ਦੀ, ਇਹ ਬਾਹਰ ਭੱਗ ਗਿਆ ਹੂ।
ਹਾਂ,
ਨਾ ਹੁਣ ਮੇਰੀ ਗੱਲ ਸੁਣ ਲੈ ਜੇਠਾ, ਕਿਤੇ ਤੇਰੇ ਵਾਲੀ ਨਾ ਉਹ ਬਾਂਦਰੀ ਜੀ ਆ ਜੇ।
ਉਹ ਉਹਦਾ ਨਾ ਨਾਂ ਲਿਆ ਕਰ ਮੇਰੇ ਕੋਲੇ, ਮੇਰਾ ਬਲੱਡ ਡਾਊਨ ਹੋਣ ਲੱਗ ਜਾਂਦਾ।
ਤੇਰਾ ਬਲੱਡ ਡਾਊਨ ਹੋਣ ਲੱਗ ਜਾਂਦਾ, ਮੇਰਾ ਤਾਂ ਅੱਜ ਵੱਧ ਗਿਆ ਸੀ, ਮੈਂ ਤਾਂ ਤਾਂ ਹੀ ਢਾਲ ਹੀ ਸੀ।
ਉਹ ਹੋ ਗਿਆ ਕੰਮ?
ਹੋਰ ਮੈਂ ਤਾਂ ਅੱਜ ਕੁੱਟੀ, ਜਦੋਂ ਤੂੰ ਖਾ ਕੇ ਛੇਤਰ ਬਾਹਰ ਨੂੰ ਭੱਜਿਆ ਉਦੋਂ ਮੈਂ ਤਾਂ ਖੁੱਲਤੀ। ਨਾਲੇ ਮੇਰੀ ਗੱਲ ਸੁਣ, ਮੈਨੂੰ ਤਾਂ ਭਾਈ ਬੁਲਾਈ ਨਾ ਹੁਣ ਤੋਂ ਬਾਅਦ, ਨਾ ਮੇਰੇ ਤੋਂ ਆ ਖੰਡ ਦੀ ਕੌਲੀ ਮੰਗਣਾ ਈ, ਮੈਂ ਤਾਂ ਗੁੱਸੇ ਆ।
ਹਾਂ, ਉਹ ਨਾ ਨਾ ਭਰਜਾਈ, ਤੂੰ ਨਾ ਗੁੱਸੇ ਹੋਇਆ ਕਰ। ਹੈ ਤੂੰ
ਮੇਰੀ ਗੱਲ ਸੁਣ, ਗੁੱਸੇ ਹੋਵਾਂ ਨਾ। ਨਾ ਆਹ ਸਵੇਰੇ ਮੈਨੂੰ ਤੂੰ ਅੱਜ ਫੜਾ ਕੇ ਗਿਆ ਫੋਨ ਜਾ ਆ ਕੇ ਤੇਰੇ ਵਾਸਤੇ ਲਿਆ, ਹੁਣ ਤੂੰ ਮੰਗਣ ਵੀ ਆ ਗਿਆ ਛੇਤੀ।
ਉਹ ਮੈਂ ਨਾ ਪਤਾ ਕੀ ਹੈ, ਉਹ ਤੂੰ ਗੱਲ ਸਮਝ ਵੀ ਮੈਂ ਨਾ ਇਹ ਚਲਾਉਣਾ ਸਿੱਖਣਾ, ਜਦੋਂ ਮੈਂ ਚਲਾਉਣਾ ਸਿੱਖ ਗਿਆ ਫਿਰ ਤੂੰ ਰੱਖ ਲਈ।
ਆਹੋ ਫੇਰ ਮੈਂ ਅੱਛਾ ਮੈਨੂੰ ਪੁਰਾਣਾ ਕਰਕੇ ਦੇਂਗਾ, ਮੈਂ ਨਹੀਂ ਫੇਰ ਲੈਂਦੀ, ਫੜ ਆਪਦਾ ਆਪਣਾ ਤਾਂ ਅੱਜ ਤੋਂ ਬਾਅਦ ਕੋਈ ਰਿਸ਼ਤਾ ਨਹੀਂ ਭਾਈ।
ਉਹ ਐ ਨਾ ਕਰ, ਆ ਲੈ, ਆ ਲੈ ਤੂੰ ਰੱਖ, ਇੱਕ ਵਾਰੀ ਫੜ ਰੱਖ ਲੈ।
ਫੇਰ ਦੇਖ ਲੈ ਮੈਂ ਦੁਬਾਰਾ ਦੇਣਾ ਨਹੀਂ।
ਉਹ ਐ ਕਰ ਫਿਰ, ਐ ਕਰਦੇ ਆ। ਇਹ ਤਾਂ ਸਾਲਾ ਪੰਗਾ ਹੀ ਲੈ ਲਿਆ।
ਚੱਲ ਫਿਰ ਮੈਂ ਦਿੰਦੀ ਨਹੀਂ, ਰੱਖ ਹੀ ਲੈਣੀ ਆ ਮੈਂ। ਚੱਲ ਛੱਡ ਤੂੰ।
ਉਹ ਮੈਂ ਤੈਨੂੰ ਐ ਕਹਿੰਦਾ ਸੀਗਾ ਵੀ ਮੈਂ ਤੈਨੂੰ ਡੱਬਾ ਬੰਦ ਲਿਆ ਦੂੰਗਾ।
ਮੈਂ ਡੱਬਾ ਬੰਦ ਕੀ ਕਰਾਉਣਾ ਹੈ? ਹੁਣ ਮੈਂ ਤਾਂ ਇਹਨੂੰ ਵੀ ਕਹਿ ਬੈਠੀ, ਮੈਂ ਕਿਹਾ ਮੈਂ ਤਾਂ ਕਮੇਟੀਆਂ ਪਾ ਕੇ ਲਿਆ ਫੋਨ। ਨਾਲੇ ਮੈਨੂੰ ਲੱਗਦਾ ਤੇਰੇ ਵਾਲੀ ਬਾੜੇ ਬੂੜੇ ਗਈ ਵੀ ਆ ਕਿ ਘਰੇ ਐ?
ਮੈਂ ਤਾਂ ਘਰੇ ਛੱਡ ਕੇ ਆਇਆ ਸੀ, ਪਰ ਕਹਿੰਦੀ ਸੀਗੀ ਮੈਂ ਜਾ ਕੇ ਆਉਣਾ ਉਧਰ ਪਤਕਣਾ ਨਹੀਂ।
ਚੱਲ ਗੱਲ ਸੁਣ ਮੇਰੀ, ਤੂੰ ਨਾ ਮੈਨੂੰ ਲੱਗਦਾ ਠੰਡੇ ਠੰਡੇ ਲੰਘ ਜਾ, ਐਵੇਂ ਕਿਤੇ ਆਪਾਂ ਦੋਹੇ ਨਾ ਕਿਤੇ ਪਾਸੇ ਕਟਾ ਕੇ ਬਹਿ ਜਾਈਏ। ਹਾਂ।
ਤੇ ਹੁਣ ਫੋਨ ਜਿਹਦਾ ਕਿਵੇਂ ਕਰਨਾ?
ਫੋਨ ਤਾਂ ਮੈਂ ਰੱਖੂੰਗੀ, ਆਪਦਾ ਜਿਹੜਾ ਡੱਬਾ ਬੰਦ ਕਿਹਾ ਉਹ ਲੈ ਆਈ।
ਐ ਤਾਂ ਕੋਈ ਗੱਲ ਨਹੀਂ, ਰੱਖ ਲੈ ਚਾਹੇ ਚਾਹੇ।
ਆ ਕੌਲੀ ਮੈਂ ਲੈ ਕੇ ਜਾਂਦੀ ਆ, ਤੂੰ ਸਿੱਧਾ ਹੋ ਕੇ ਲੰਘ ਜਾ। ਹਾਂ ਬੰਦ ਹੈ ਕੀ ਰਹੀ।
ਲੈ ਗਈ ਫੋਨ ਜਾ ਵੀ ਓਏ, ਆ ਤਾਂ ਚੂਨਾ ਹੀ ਲੱਗ ਗਿਆ। ਚੱਲ ਕੋਈ ਨਹੀਂ, ਕਰਦੇ ਆ ਕੋਈ ਬੰਦੋਬਸਤ ਜਿਹਾ। ਛੱਡਦਾ ਤਾਂ ਹੈ ਨਹੀਂ ਮੈਂ ਇਹਨੂੰ, ਨਾ ਹੀ ਫੋਨ ਛੱਡਾਂ। ਐ ਤਾਂ ਬੰਦਾ ਮੈਂ ਵੀ ਥੋੜਾ ਜਿਹਾ ਹੋਰ ਹਿਸਾਬ ਦਾ ਹਾਂ। ਲੈ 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 ਲੈ, ਕੋਈ ਨਹੀਂ, ਰੱਖ ਲੈ ਰੱਖ ਲੈ ਰੱਖ ਲੈ, ਕੋਈ ਗੱਲ ਨਹੀਂ, ਰੱਖ ਲੈ। ਹੈਂ।
ਲੈ, ਛੇਤੀ ਛੇਤੀ ਨਾ ਪਾਥੀਆਂ ਲੈ ਕੇ ਜਾਵਾਂ, ਇੱਕ ਵੀ ਪਾਥੀ ਹੈ ਨੀ ਗੀ ਘਰੇ।
ਓ ਭਰਜਾਈ, ਬੜਾ ਪੀਲਾ ਸੂਟ ਪਾਇਆ, ਮੈਨੂੰ ਲੱਗਦਾ ਪੀਲਾ ਸੂਟ ਪਾ ਕੇ ਮੈਨੂੰ ਪੀਲੀਆਂ ਕਰੇਗੀ ਹੈਂ।
ਇਹ ਆ ਕਿੱਧਰੋਂ ਆ ਗਿਆ ਮਰਨਾ? ਬੇ ਮਰ ਜਾਣੇ, ਇਹ ਕੀ ਗੱਲਾਂ ਕਰਦਾ, ਤੈਨੂੰ ਸੰਗ ਨਹੀਂ ਆਉਂਦੀ?
ਲੈ ਸੰਗ ਕਾਹਦੀ? ਅਮਲੀ ਜੀ ਫੂਲ ਪਕੜਾਓ, ਤੁਹਾਰਾ ਮਹਿਬੂਬ ਆਇਆ ਹੈ।
ਵੇ ਰੁੜ ਜਾਣਿਆ, ਵੇ ਕੰਜਰਾ, ਵੇ ਕੰਜਰਾ, ਸ਼ਰਮ ਕਰ ਲੈ ਵੇ, ਸ਼ਰਮ ਕਰ ਲੈ।
ਲੈ
ਚਿੱਟੀ ਤੇਰੀ ਦਾੜੀ ਹੋਈ ਪਈ ਹੈਗੀ।
ਲੈ, ਕੱਲ ਦਾ ਕਾਲੀ ਕਿੱਥੇ ਹੈ, ਚਿੱਟੀ ਕਿੱਥੇ ਹੈ?
ਤੇ ਹੈ ਤਾਂ ਚਿੱਟੀ ਹੋਈ।
ਓਏ ਮੈਂ ਤੈਨੂੰ ਭਰਜਾਈ ਬੜਾ ਪਿਆਰ ਕਰਦਾ ਇੰਨਾ।
ਵੇ ਤੇਰੇ ਘਰੇ ਕੋਈ ਹੈ ਨਹੀਂ, ਤੇਰੇ ਘਰੇ ਮਾਂ ਭੈਣ ਹੈ ਨਹੀਂ, ਮੈਨੂੰ ਛੇੜਦਾ ਕਿ ਤੂੰ?
ਲੈ ਮਾਂ ਤੇ ਚੜ ਗਈ ਆ ਗਈ ਤੂੰ ਤਾਂ। ਮਾਂ ਨੂੰ ਮੇਰਾ ਬਾਪੂ ਪਿਆਰ ਕਰਦਾ, ਮੈਂ ਤੈਨੂੰ ਕਰਦਾ।
ਵੇ ਮੈਂ ਤਾਂ ਕਦੇ ਆਪਦੇ ਘਰ ਵਾਲੇ ਨੂੰ ਨਹੀਂ ਕਰਨ ਦਿੱਤਾ, ਤੂੰ ਮੈਨੂੰ ਪਿਆਰ ਖੁੜ ਜਾਵੇ, ਮੈਨੂੰ ਚੱਪਲੀ ਲਾ ਲੈਣ ਦੇ।
ਲੈ ਹੁਣ ਘਰ ਵਾਲੇ ਦੀ ਗੱਲ ਸੁਣ ਲੈ, ਖੜ ਜਾ ਖੜ ਜਾ ਖੜ ਜਾ ਖੜ ਜਾ।
ਹਾਂ।
ਘਰ ਵਾਲਾ ਤੈਨੂੰ ਪਿਆਰ ਕਿਵੇਂ ਕਰੂ? ਉਹਨੇ ਐਡਾ ਗੱਠ ਜਿੱਡਾ ਫੋਨ ਲੈ ਕੇ ਆਂਦਾ ਸਿਓ ਵਾਲਾ।
ਵੇ ਮਰਨਿਆ, ਤੂੰ ਹੋਰ ਹੀ ਨਾ ਗੱਲਾਂ ਕਰੀ ਚੱਲਿਆ ਕਰ, ਠੀਕ ਹੈ?
ਓਏ ਸੁਰਤ ਲੈ, ਤੇਰਾ ਦਿਓਰ ਨੀ ਉਹਦੀ ਘਰ ਵਾਲੀ ਨਾਲ ਉਹਦੀ ਕਾਟੀ ਹੈ ਕਾਟੀ।
ਹਾਂ। ਬੇ ਕੰਜਰਾ, ਕਿਉਂ ਇਹੋ ਜਿਹੀਆਂ ਗੱਲਾਂ ਕਰਦਾ?
ਲੈ ਸਹੁੰ ਲੱਗੇ ਤੇਰੇ ਸਿਰ ਦੀ ਸਹੁੰ ਲੱਗੇ, ਮੈਂ ਤੇਰੀ ਮਰੀ ਦਾ ਮੂੰਹ ਦੇਖਾਂ ਜੇ ਮੈਂ ਗੱਪ ਮਾਰਦਾ ਹੋਵਾਂ।
ਹਾਏ ਵੇ, ਵੇ ਤੇਰੇ ਸੱਪ ਲੜ ਜਾਏ, ਮੈਨੂੰ ਹੀ ਮਾਰਨ ਨੂੰ ਫਿਰਦਾ।
ਹੋਰ ਲੈ ਸੱਪ ਮੇਰੇ ਕੋਲ ਨੇ, ਸੱਪ ਨੇ ਤੇਰੇ ਘਰ ਵਾਲੇ ਦੇ ਜਿਹਦੇ ਹੋਰ ਜਨਾਨੀ ਨਾਲ ਗਲਤ ਸੰਬੰਧ ਹੈ। ਮੈਂ ਉਹਦੇ ਅੱਡੜੇ ਆਨਿਆਂ ਨਾਲ ਦੇਖ ਕੇ ਆਇਆ ਸੱਚੀ ਮੁੱਚੀ।
ਚੱਲ ਮੇਰੀ ਗੱਲ ਸੁਣ ਉਰੇ, ਤੂੰ ਗੱਲ ਸੱਚੀ ਕਹਿਣਾ ਇਹ?
ਹਾਂ ਲੈ ਮੈਂ ਕਹਿੰਦਾ ਮੈਨੂੰ ਬਾਬੇ ਵੱਡੇ ਦੀ ਸਹੁੰ ਲੱਗੇ।
ਪਿਆਰ
ਜੇ ਗੱਲ ਝੂਠ ਹੋਈ ਨਾ, ਤੇ ਤੈਨੂੰ ਮੈਂ ਛੱਡਣਾ ਨਹੀਂ, ਇਹ ਦੱਸਤਾ।
ਹਾਂ। ਤੇ ਜੇ ਗੱਲ ਸੱਚੀ ਹੋਈ ਫੇਰ ਪਿਆਰ ਕਰੇਗਾ ਮੈਨੂੰ?
ਤੇ ਫਿਰ ਮੈਂ ਉਹਨੂੰ ਨਹੀਂ ਛੱਡਣਾ। ਵੇ ਪਿਆਰ, ਤੈਨੂੰ ਮੈਂ ਕੀ ਪਿਆਰ ਕਰਨਾ ਹੈ ਵੇ?
ਲੈ ਮੇਰੇ ਵੀ ਜਜ਼ਬਾਤ ਹੈ, ਤੂੰ ਤਾਂ ਮੇਰੇ ਜਜ਼ਬਾਤਾਂ ਨਾਲ ਖੇਡੀ ਜਾਂਦੀ ਐ, ਕਿੱਦਾਂ ਕਰਦੀ ਐ?
ਕਰਦੀ ਆਂ ਤੇਰੇ ਜਜ਼ਬਾਤਾਂ ਨਾਲ ਖਿਲਵਾੜ।
ਅਰੇ
ਵੇ ਤੂੰ ਜਾ ਜਾਵੜਾ, ਮੈਥੋਂ ਨਾ ਹੋਰ ਨਾ ਛਿੱਤਰ ਖਾ ਲਈਂ। ਇੱਕ ਗੱਲ ਦੱਸ ਕੇ ਮੇਰਾ ਬਲੱਡ ਵਧਾਤਾ ਤੂੰ।
ਚੱਲ ਕੋਈ ਨਹੀਂ, ਬਲੱਡ ਤਾਂ ਮੇਰਾ ਵੀ ਘਟ ਗਿਆ, ਤੂੰ ਮੈਨੂੰ ਜਵਾਬ ਦੇ ਦੇ।
ਚੱਲ ਜਾ, ਤੁਰਦਾ ਲੱਗ।
ਤੈਨੂੰ ਸਹੁੰ ਲੱਗੇ, ਤੈਨੂੰ ਵੱਡਾ ਪਾਪ ਲੱਗੂ ਮੈਂ ਆ ਨਾਰੀਅਲ ਦਾ ਪਾਣੀ ਪੀ ਲਈਂ, ਲੈ ਪੀਪੜੀ ਪਾ ਕੇ।
ਹਾਏ ਨੀ। ਵੇ ਮਰ ਜਾਣਿਆ, ਬੱਚਾ ਨਾਰੀਅਲ ਦੇ ਪਾਣੀ ਦਾ, ਅੱਗ ਲੱਗਣ ਪਾਥੀਆਂ। ਪਹਿਲਾਂ ਤਾਂ ਮੈਂ ਉਹਦੇ ਨਾਲ ਕਰਦੀ ਆਂ ਗੱਲ ਜਾ ਕੇ ਘਰੇ, ਫੇਰ ਦੱਸੂ ਮੈਂ ਉਹਨੂੰ ਪਤਾ।
ਓਏ ਅਮਲੀਆ, ਤੇਰੇ ਕਰਮਾਂ 'ਚ ਹੈ ਨਹੀਂ ਉਹ ਭਰਾਵਾ ਕੋਈ।
ਪਾਥੀਆਂ ਤਾਂ ਅੱਗ ਲੱਗਣ ਹਰੇ ਹੋ ਕੇ। ਜਾਨੀ ਆ ਮੈਂ ਉਹਨੂੰ ਪੁੱਛਦੀ ਆ, ਕਿਹੜੀ ਤੀਵੀਂ ਨੂੰ ਤੂੰ ਦਿੰਦਾ ਸੀਗਾ ਫੋਨ ਵੇ?
ਪਾਣੀ ਵਿੱਚ ਮਾਰਾਂ ਡੀਕਾਂ, ਕਰਦੀ ਪਈ ਰੋਜ਼ ਉਡੀਕਾਂ, ਰਾਂਝਣ ਮਿਲਵਾ ਦੇ ਰੱਬਾ, ਪਾਣੀ ਨਾ ਦੂਰ ਤੇਰੇ ਤੋਂ, ਹੋ ਕੋਈ ਕਾਲਾ ਮਾਲ ਖਵਾ ਦੇ ਵੇ। ਹਾਏ ਓ ਰੱਬਾ, ਮੇਰੇ ਸਾਲੇ ਦੀ ਕੁੱਤੜ ਜਨਾਨੀ ਦੇਖ ਲਾ ਵੀ ਇਹੋ ਜਿਹਾ ਉਹ ਚ ਕੀ ਹੈ ਜਿਹੜਾ ਮੇਰੇ ਚ ਨਹੀਂ। ਸਾਰਾ ਦਿਨ ਵੱਡੇ ਦੀ ਗੁਣ ਗਾਉਂਦੀ ਰਹਿੰਦੀ ਆ। ਮੋਬਾਈਲ ਉਹ ਕਹਿੰਦੀ ਮੈਨੂੰ ਉਹਨੇ ਦਵਾਇਆ, ਮੈਨੂੰ ਤਾਂ ਸਮਝ ਚ ਨਹੀਂ ਆ ਰਹੀ ਗੱਲ।
ਓਏ ਕੀ ਹੋ ਗਿਆ ਭੜੂਆ, ਦੁੱਖ ਜਿਹਾ ਰੋਈ ਜਾਂਦਾ ਆਪਦੇ ਆਪ ਨਾਲ।
ਉਹ ਮੇਰੀ ਤਾਂ ਮਾਰ ਪੂੰਛ ਆ। ਉਹ ਤੂੰ ਕਿੱਧਰ ਫਿਰਦਾ ਅਮਲੀਆ ਉਰੇ ਗੇੜੇ ਦਿੰਦਾ?
ਤੇਰੇ ਪੂਛ ਵੀ ਹੈਗੀ ਐ, ਮੈਨੂੰ ਤਾਂ ਅੱਜ ਪਤਾ ਲੱਗਿਆ।
ਉਹ ਮੇਰੀ ਗੱਲ ਸੁਣ, ਮੇਰੇ ਨਾਲ ਬਾਹਲੇ ਆ ਲੇਲੇ ਪੇਪੇ ਜੇ ਕਰਨ ਦੀ ਲੋੜ ਨਹੀਂ, ਤੂੰ ਮੇਨ ਗੱਲ ਦੱਸ ਕੀ ਐ।
ਨਾ ਲੇਲੇ ਪੇਪੇ ਨੂੰ ਮੈਂ ਸਾਲੇ ਤੇ ਤੂੰ ਲੈ ਕੇ ਖਾਣਾ, ਮਲੰਗ ਬੰਦਾ ਤੂੰ ਹੈ। ਲੇਲੇ ਪੇਪੇ ਕਿਆ ਜੇ ਮੇਰੇ ਲੇਲੇ ਪੇਪੇ।
ਦੇਖ ਲੋ, ਦੇਖ ਲੋ, ਉਹ ਇੱਜ਼ਤ ਵਾਲਾ ਬੰਦਾ। ਮੇਰੇ ਆ ਸਾਲਕਣਿਆ, ਕਿਲੋ ਦਾ ਖਾਨਾ ਤੂੰ ਭੁੱਕੜਾ ਹੈ, ਸਾਰਾ ਦਿਨ ਕੁੱਤੇ ਵਾਲੀ ਭਕਾਈ ਮਾਰਦਾ ਫਿਰੀ ਜਾਂਦਾ। ਜੇ ਕੋਈ ਕੰਮ ਦੀ ਗੱਲ ਦੱਸਣੀ ਆ ਦੱਸ, ਨਹੀਂ ਡੰਡੀ ਲੱਗ, ਮੇਰੇ ਦਾ ਪਹਿਲਾਂ ਹੀ ਸਿਰ ਦੁਖਦਾ।
ਗੱਲ ਸੁਣਦਾ ਮਰਰੇ, ਮੈਂ ਇਹਨੂੰ ਇੱਕ ਗੱਲ ਕਹਿਣਾ ਮਰਰੇ, ਤੇਰੇ ਵਾਲੀ ਨੂੰ ਐਡਾ ਮੋੜ ਦੇ ਕੇ ਗਿਆ ਉਹ, ਛਿੱਤਰ ਜਿਹਾ ਉੱਤੇ ਸਿਉ ਜਿਹਾ ਵੱਢਿਆ ਹੋਇਆ ਸੀ, ਨਾ ਹੋਇਆ ਤਾਂ ਗਈ ਦੀ।
ਉਹ ਸਾਲਿਆ ਤੈਂ ਆਂਡੇ ਲੈਣੇ ਨੇ, ਸਾਡੇ ਘਰ ਦੀ ਗੱਲ ਆ। ਦਿਓਰ ਭਰਜਾਈ ਚ, ਉਹ ਕਹਿੰਦੇ ਜੇਠ ਤੇ ਭਾਬੀ ਚ ਸੌ ਗੱਲਬਾਤ ਹੁੰਦੀ ਆ, ਹੱਸ ਲਾਂਦੇ ਨੇ ਖੇਡਣ ਨੇ, ਤੈਨੂੰ ਦੱਸ ਕੀ ਤੇਰਾ ਸਿਰ ਦੁਖਦਾ।
ਉਹੀ ਮੈਂ ਕਹੀ ਜਾਂਦਾ ਵੀ ਉਹਨਾਂ ਦੀ ਗੱਲਬਾਤ ਆ ਤੈਂ ਦੇ ਗਿਆ, ਤੈਨੂੰ ਨੀ ਕੋਈ ਦੇ ਗਿਆ, ਤੈਨੂੰ ਨੀ ਦੇ ਗਈ ਉਹਦੀ ਘਰ ਵਾਲੀ ਫੋਨ। ਹੈਂ, ਐ ਕਾਦੀ ਫੱਟਾ ਕਾਦੀ।
ਮੇਰੇ ਸਾਲੇ ਨੇ ਕਿੱਥੇ ਲਹੂ ਪੀਤਾ ਨੇ।
ਐ ਕੀ ਆਂਡੇ ਲੈਣੇ ਐ? ਲੈ ਆਂਡੇ ਦੇਣ ਆ ਗਏ ਇਹ ਕੜਕਨਾਥ ਤੇਰਾ ਸਾਲਾ। ਇਕੱਲੇ ਹੀ ਭੌਂਕੀ ਜਾਂਦੇ ਆਉਣੀਆਂ। ਭੈਣ ਮਰਾ ਖੜ ਕੇ ਆਪਾਂ ਤਾਂ ਮੜੇ ਖਾਣੇ ਮਾਲ। ਹੈਂ, ਇੱਥੇ ਕੀ ਜਾਣਾ ਹੈ ਨਾਲ?
ਬਾਕੀ ਤਾਂ ਸਾਰਾ ਕੁਝ ਠੀਕ ਹੈ। ਆਹ ਦਾੜ੍ਹੀ ਨੂੰ ਕਲਫ ਲਾਉਣ ਵਾਲੀ ਹੈ, ਇਹਦੇ ਨਾਲ ਬੰਦਾ ਥੋੜਾ ਜਿਹਾ ਜਵਾਨ ਜਿਹਾ ਲੱਗਦਾ ਹੈ। ਆਹ ਭਰਜਾਈ ਨਹੀਂ ਦੀਦੀ, ਕੋਈ ਨਹੀਂ, ਇੱਥੇ ਹੀ ਹੋਣੀ ਆ, ਉਹਨੇ ਕਿੱਥੇ।
ਵੇ ਮਰ ਜਾਣਿਆ ਵੇ, ਰੋਣੀ ਆ ਵੇ। ਵੇ ਵੇ ਤੂੰ ਕੁੱਤੇ ਤੂੰ ਮਰ ਕੇ ਆਉਣਗੇ ਚੌਰਿਆ, ਤੈਨੂੰ ਸ਼ਰਮ ਨਹੀਂ ਆਉਂਦੀ ਵੇ? ਹਾਏ ਵੇ ਮੈਂ ਪੱਟਤੀ, ਮੈਂ ਕੱਲੀ ਕੱਲੀ ਧੀ ਮਾਪਿਆਂ ਦੀ ਰੋਲਤੀ ਵੇ।
ਉਹ ਕੀ?
ਵੇ ਤੂੰ ਕੀ ਕਰਦਾ ਫਿਰਦਾ ਚੌਰਿਆ? ਵੇ ਤੂੰ ਜਮਾ ਨਹੀਂ ਸੋਚਿਆ ਵੇ ਮੇਰੇ ਬਾਰੇ ਵੀ ਕੀ ਕਰਦੀ? ਮੈਂ ਤੇਰੀ ਇੰਨੀ ਇੱਜ਼ਤ ਕਰਦੀ ਆ, ਤੂੰ ਕੀ ਕਰਤਾ?
ਉਹ ਗੱਲ ਤਾਂ ਦੱਸ ਦੇ, ਗੱਲ ਕੀ ਹੋਈ?
ਵੇ ਤੈਨੂੰ ਮੈਂ ਕੀ ਗੱਲ ਦੱਸਾਂ ਚੌਰਿਆ, ਤੈਨੂੰ ਕੀ ਦੱਸਾਂ?
ਹਾਂ
ਸਾਰੀ ਪੱਟੀ ਮਿਸ ਕਰਤੀ ਤੂੰ ਮੇਰੀ, ਪੱਟੀ ਮਿਸ ਕਰਤੀ ਸਾਰੇ ਪਿੰਡ 'ਚ। ਲੋਕੀ ਗੱਲਾਂ ਕਰਦੀਆਂ ਖੜ ਖੜ ਕੇ ਵੀ ਕਿਹੋ ਜਿਹਾ ਤੇਰਾ ਬੰਦਾ, ਕਿਹੋ ਜਿਹਾ ਚਗਲ ਤੁਹਾਡਾ, ਐ ਮੂੰਹ 'ਚ ਹੱਥ ਦਿੰਦੀਆਂ ਨੇ ਮੇਰੇ। ਹਾਂ ਵੇ ਮੁੱਕੀ ਕਿੱਥੇ ਆ?
ਬਸ ਮੁੱਕ ਗਈ? ਹਾਂ,
ਮੇਰਾ ਜੀ ਤਾਂ ਕਰਦਾ ਤੇਰਾ ਗਲਾ ਵੱਢਦਾ ਵੇ। ਹਾਂ ਗੱਲ ਬਹਿ ਜਾ ਤੇਰੇ ਉੱਤੇ, ਕੀ ਲੱਛਣ ਕਰਦਾ ਚੋਰਾ ਕਦੇ।
ਉਹ ਗੱਲ ਕੀ ਹੋਈ ਆ? ਗੱਲ ਤਾਂ ਦੱਸ ਦੇ।
ਵੇ ਗੱਲ ਕੀ ਹੋਣੀ ਆ, ਲੋਕੀ ਗੱਲਾਂ ਕਰਦੇ ਨੇ ਖੜ ਖੜ ਕੇ ਵੀ ਗਵਾਂਢਣ ਨੂੰ ਐਡਾ ਵੱਡਾ ਫੋਨ ਲਿਆ ਕੇ ਦੇਤਾ, ਉਹ ਵੀ ਉਹ ਜਿਹੜਾ ਸੌ ਜਾਂ ਵੱਢਿਆ ਹੁੰਦਾ ਉਹਦੇ ਤੇ ਦੰਦੀ ਵੱਢੀ ਹੁੰਦੀ ਹੈਗੀ। ਕੰਜਰ ਕਿਸੇ ਥਾਂ ਦਾ ਕਿਵੀ ਲਿਆ ਤਾ ਉਹਨੂੰ। ਮੈਨੂੰ ਤਾਂ ਕਦੇ ਤੂੰ ਫੋਨ ਕੋਈ ਚੀਜ਼ ਵੀ ਨਹੀਂ ਲਿਆ ਕੇ ਦਿੱਤੀ। ਆਹ ਵੇਖ ਲੈ ਜਿਹੜਾ ਮੇਰੇ ਪੇਕਿਆਂ ਨੇ ਇੱਕ ਸੂਟ ਦਿੱਤਾ ਸੀ ਕੰਜਰਾ, ਹਾਏ ਵੇ ਮੈਂ ਤਾਂ ਪੱਟੀ ਉਹੀ ਪਾਈ ਫਿਰਦੀ ਆ, ਮੈਨੂੰ ਤਾਂ ਕਦੇ ਨਹੀਂ ਲਿਆ ਕੇ ਦਿੱਤਾ ਵੇ ਤੂੰ। ਹਾਏ ਵੇ ਮੇਰਾ ਤਾਂ ਇੰਨਾ ਬੜਿਆ ਪਿਆ ਪਾਰਾ ਤੇ ਜੀ ਕਰਦਾ ਨਾ ਤੈਨੂੰ ਮੈਂ ਨਾ ਕਰੂਟੀ ਖਾ ਜਾ।
ਆ ਮੇਰੀ ਗੱਲ ਤਾਂ ਸੁਣ ਲਾ। ਉਹ ਕਿਹਨੇ ਕੁਛ ਕਹਿਤਾ ਤੈਨੂੰ?
ਹਾਂ
ਕਿਉਂ ਐਨੀ ਤਪੀ ਫਿਰਦੀ ਐ?
ਵੇ ਸਾਰਾ ਪਿੰਡ ਕਹਿੰਦਾ, ਮੈਂ ਕੱਲੀ ਨਹੀਂ ਕਹਿੰਦੀ ਗੀ।
ਕੀ ਕਹਿੰਦਾ ਵੀ ਐਪਲ ਵਾਲਾ ਫੋਨ ਲੈਤਾ?
ਤੇ ਹੋਰ ਮੈਨੂੰ ਤਾਂ ਕਦੇ ਖਾਣ ਨੂੰ ਤੂੰ ਸੌ ਵੀ ਨਹੀਂ ਲਿਆ ਕੇ ਦਿੱਤੇ ਹੈ, ਤੂੰ ਲੋਕਾਂ ਨੂੰ ਤਾਂ ਫੋਨ ਲਿਆ ਲਿਆ ਕੇ ਦਿੰਦਾ ਵਾ।
ਇੱਕ ਮਿੰਟ, ਓਏ ਇੱਕ ਮਿੰਟ, ਓਏ ਇੱਕ ਮਿੰਟ, ਗੱਲ ਤਾਂ ਸੁਣ ਲੈ।
ਕੀ ਸੁਣਾ ਤੇਰੀ ਗੱਲ ਮੈਂ, ਦੱਸ ਮੈਨੂੰ।
ਸੁਣ ਤਾਂ ਲੈ। ਉਹ ਨਾ ਮੈਨੂੰ ਰੂੜੀਆਂ ਜਿੱਥੇ ਆਇਆ ਸੀ ਤੇ ਮੈਨੂੰ ਨਾ ਉਹਨੂੰ ਉਹ ਇੰਸਟਾਗ੍ਰਾਮ ਦਾ
ਵੇ ਮੈਨੂੰ ਤਾਂ ਕਦੇ ਕੋਈ ਚੀਜ਼ ਨਹੀਂ ਰੂੜੀਆਂ ਦੇ ਚਾਹੁੰਦੀ ਹੈ, ਮੈਨੂੰ ਤਾਂ ਕਦੇ ਕੋਈ ਚੀਜ਼ ਨਹੀਂ ਰੂੜੀਆਂ ਦੇ ਚਾਹੁੰਦੀ।
ਓਏ ਇੰਸਟਾਗ੍ਰਾਮ,
ਦੱਸੀ ਮੈਨੂੰ, ਦੱਸ ਮੈਨੂੰ, ਹੈਂ ਕੀ ਗੱਲ ਹੈ ਤੇਰੀ, ਦੱਸ ਮੈਨੂੰ।
ਓਏ ਤੁਹਾਡੀ ਭੈਣ ਨੂੰ, ਓਏ ਉਹ ਮਾਰਦੇ ਓ ਗਵਾਂਢੀਓ, ਓ ਭਰਜਾਈ, ਓ ਛੱਡ ਦੇ, ਓ ਛੱਡ ਦੇ, ਓ
ਹੈਂ ਵੇ ਰੁੜ ਜਾਣਿਆ, ਵੇ ਕੰਜਰਾ, ਵੇ ਕੰਜਰਾ, ਵੇ ਤੂੰ ਕੀ ਮਾਰ ਕਿਉਂ ਨਹੀਂ ਗਿਆ, ਤੂੰ ਮਰ ਕਿਉਂ ਨਹੀਂ ਗਿਆ ਵੇ?
ਓਏ ਓਏ
ਤੂੰ ਮੇਰੇ ਨਾਲ ਪਹਿਲਾਂ ਮੈਨੂੰ ਕੋ ਲੈ ਕੇ ਆਇਆ ਵਿਆਹ ਕੇ, ਜੇ ਤੂੰ ਇਹੀ ਕੁਛ ਕਰਨਾ ਸੀ, ਜੇ ਤੂੰ ਇਹੀ ਕੁਛ ਕਰਨਾ ਸੀ।
ਓਏ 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 ਮਾਰਤਾ ਓਏ, ਓ ਮੇਰੇ ਹੱਡ, ਓਏ ਓਏ ਓਏ
ਵੇ ਕੁੱਤਿਆ, ਵੇ ਕੀ ਆ ਵੇ, ਵੇ ਕੀ ਆ, ਮੇਰੀ ਕੋ ਜ਼ਿੰਦਗੀ ਖਰਾਬ ਕੀਤੀ, ਮੇਰੀ ਕੋ ਜ਼ਿੰਦਗੀ ਖਰਾਬ ਕੀਤੀ। ਦੱਸ ਮੈਨੂੰ, ਦੱਸ, ਦੱਸ, ਦੱਸ।
ਓਏ ਬਸ ਕਰ, ਓਏ ਬਸ ਕਰ।
ਹਾਏ ਮੈਂ ਮਰ ਜਾਣੀ, ਤਾਂ ਫੋਟੋ ਵੀ ਬਲਾਈ ਸੋਹਣੀ ਖਿੱਚਦਾ ਹੈ ਇੱਥੋਂ ਜੀ। ਹਾਂ ਲਾਏ ਕੁੜੇ, ਹੁਣ ਮੈਂ ਇਹਨੂੰ ਪਾਉਂਗੀ ਨੈਟ ਤੇ, ਕਿੱਡੀ ਸੋਹਣੀ ਲੱਗੂਗੀ ਇਹ ਤੇਰੀ।
ਤੇਰੀ ਭੈਣ ਦਾ ਪਰੌਂਠਾ ਪਾਵੇਂਗੀ ਨੈੱਟ ਤੇ ਹੈ?
ਹਾਏ ਮੈਂ ਮਰ ਜਾ ਵੇ, ਤੇਰਾ ਕਾਹਤੋਂ ਬੇੜਾ ਬਹਿ ਗਿਆ, ਰੁੜ ਜਾਣਿਆ ਮਾਰਦਾ ਹੈ।
ਇਹ ਮੇਰੇ ਸਾਲਿਆਂ ਦੀ ਏ, ਮੈਨੂੰ ਐ ਤਾਂ ਸਮਝਾ ਦੇ, ਆ ਰੀਲਾਂ ਬਣਾ ਬਣਾ ਕੇ ਕੀ ਸਾਬਤ ਕਰਨਾ ਚਾਹਨੀ ਐ? ਨੀ ਮੇਰੀ ਪਿੰਡ 'ਚ ਨੱਕ ਵਢਾ ਕੇ ਰੱਖਤੀ ਤੈਂ, ਹੈਂ? ਆਹ ਸਾਡੇ ਚੌਰੇ ਨੂੰ ਦਿਖਾ ਕੇ ਆਵੇਂਗੀ ਕਿ ਹੁਣ ਨੈੱਟ ਤੇ ਮਸ਼ਹੂਰ ਹੋਵੇਂਗੀ? ਅਗਲਾ ਕੀ ਕਹੂ, ਉਹਦੀ ਬਹੂ ਰੀਲਾਂ ਪਾਉਂਦੀ ਐ ਨੈੱਟ ਤੇ। ਨੀ ਤੈਂ ਮੇਰੀ ਕਿਉਂ ਬੇਇੱਜ਼ਤੀ ਕਰਾਤੀ ਨੀ ਤੈਂ?
ਵੇ ਕਿਹੜੀ ਨਹੀਂ ਪਾਉਂਦੀ, ਵੇ ਕਿਹੜੀ ਨਹੀਂ ਪਾਉਂਦੀ? ਅੱਜ ਤੇ ਮੇਰੀ ਗੱਲ ਸੁਣ ਲੈ, ਮੇਰੇ ਜੁੱਤੀ ਮਾਰੀ ਮੈਂ ਵੀ ਮਾਰੂ, ਮੈਂ ਵੀ ਮਾਰੂ। ਹਾਏ ਮੈਂ ਮਰ ਜਾ। ਹਾਏ, ਪਹਿਲਾਂ ਮੈਨੂੰ ਐਂ ਦੱਸ, ਪਹਿਲਾਂ ਮੈਨੂੰ ਐਂ ਦੱਸ, ਖੜ ਜਾ, ਖੜ ਜਾ।
ਨੀ ਕੀ ਦੱਸਾਂ ਤੈਨੂੰ? ਹਾਂ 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 ਹਾਂ, ਦੱਸ ਬੋਲ।
ਜੁੱਤੀ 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 ਫੇਰ ਮਾਰੀ, ਜੁੱਤੀ ਫੇਰ ਮਾਰੀ। ਨਹੀਂ ਮੈਂ ਵੀ ਮਾਰੂ ਮੋੜ ਕੇ। ਤੈਨੂੰ ਕਿਹਨੇ ਕਿਹਾ, ਤੈਨੂੰ ਕਿਹਨੇ ਕਿਹਾ?
ਇਹ ਕਿਹਾ ਕੀਨੇ ਨੀ, ਤੈਂ ਤਾਂ ਥਾਵੇਂ ਥਾਵੇਂ ਮੇਰੀ ਬੇਇੱਜ਼ਤੀ ਕਰਾਤੀ।
ਆਏ ਹਾਏ ਮਰ ਜਾ ਵੇ, ਵੇ ਰੁੜ ਜਾਣਿਆ, ਛੱਡ ਮੈਨੂੰ, ਛੱਡ ਮੈਨੂੰ, ਬਹਿ ਜਾਣਾ ਨਾ ਹੋਵੇ ਤਾਂ।
ਓ ਬੇ
ਹਾਏ ਵੇ ਤੇਰਾ ਬੇੜਾ ਬਹਿ ਜੇ, ਮਰ ਜੇ ਤੂੰ, ਮਰ ਜੇ ਵੇ ਤੂੰ, ਤੇਰੇ ਏਡੇ ਏਡੇ ਸੁੰਡ ਚੱਲਣਗੇ ਰੋੜਨਿਆ ਨਹੀਂ ਏਡੇ ਏਡੇ। ਹਾਏ ਹਾਏ ਹਾਏ,
ਨੀ ਮੈਨੂੰ ਕਿਹਾ ਕੀਨੇ ਨੀ?
ਭਰਜਾਈ ਨੇ ਮੈਨੂੰ ਕਿਹਾ, ਆਮਲੀ ਨੇ ਮੈਨੂੰ ਕਿਹਾ, ਨੀ ਪਿੰਡ ਦੇ 20 ਬੰਦਿਆਂ ਨੇ ਮੈਨੂੰ ਕਹਿਤਾ, ਕਹਿੰਦਾ ਤੇਰੀ ਬਹੂ ਤਾਂ ਮੋਬਾਈਲ ਚਲਾਉਂਦੀ ਐ, ਉਹਨਾਂ ਨੇ ਚੌਰੇ ਨੇ ਲੈ ਕੇ ਦਿੱਤਾ, ਤੈਨੂੰ ਸ਼ਰਮ ਕਿਉਂ ਨਹੀਂ ਆਈ?
ਪਹਿਲਾਂ ਤਾਂ ਜੁੱਤੀ ਫੜਾ ਮਰਨਿਆ। ਤੈਨੂੰ ਭਰਜਾਈ ਨੇ ਕੀ ਕਿਹਾ? ਫੋਨ ਕਿਹਨੇ ਲੈ ਕੇ ਦਿੱਤਾ?
ਚੌਰੇ ਨੇ।
ਅੱਛਾ, ਚੱਲ ਕੋਈ ਨਾ, ਹੁਣ ਤੂੰ ਵੀ ਥੱਕ ਗਿਆ, ਮੈਂ ਵੀ ਕੁੱਟ ਖਾ ਖਾ ਕੇ ਥੱਕ ਗਈ।
ਹਾਂ।
ਮੈਂ ਆਉਣੀ ਆ ਜਗਾ, ਮੈਂ ਬਾੜੇ ਚੋਂ ਪਾਥੀਆਂ ਚੱਕ ਲਿਆ।
ਚੰਗਾ ਤੂੰ ਜਾ ਮਰਦਾ ਜਿੱਥੇ ਜਾਣੀ ਆ।
ਮਰ ਜੇ ਤੂੰ ਇਹੋ ਜਿਹਾ, ਹੁਣ ਮਾਰੀ ਤੂੰ ਮਾਰ ਕੇ ਖਲਪਾੜ ਰੋਣੇ ਦਾ ਸਿਰ ਪਾੜ ਦੂੰ।
ਨੀ ਭੱਗ ਜਾ ਮੇਰੇ ਸਾਲਾਂ ਦੀ
ਜੇ ਤੂੰ ਜੁੱਤੀ ਚੱਕੀ ਮੈਂ ਤੈਨੂੰ ਕੁੱਟੂ।
ਤੇਰੀ
ਮਰਨਿਆ ਫੋਨ ਰੱਖ ਗਈ, ਰੱਖ ਲਈ।
ਬਹਿ ਜੇ ਤੇਰਾ ਇਹ ਜਿਹਾ ਬੇੜਾ ਤੇਰਾ ਮਾੜੀ ਜਨਾਨੀ ਦਾ, ਇਹੋ ਜਿਹੀ ਜਨਾਨੀ ਨਾ ਕਿਸੇ ਦੇ ਬਸ ਪਵੇ। ਝਾੜਦਾ ਉਹ ਮੈਂ ਤਾਂ ਰੱਬਾ, ਆਇਓ ਮੈਂ ਕੀ ਕਰਾਂ ਓਏ।
ਅੱਜ ਨਾ ਉਹਦੀਆਂ ਲੈ ਕੇ ਜਾਊਂ ਹਰਾਮਪੜ ਦੀਆਂ ਪਾਥੀਆਂ ਚੱਕ ਕੇ।
ਦੇਖ ਦੇਖ ਬੈਤਲ ਕਿਵੇਂ ਲੱਗੀ ਪਈ ਆ, ਦੇਖ ਕਿਵੇਂ ਪਾਥੀਆਂ।
ਹਾਂ, ਸਮਝਦੀ ਕੀ ਆਪਦੇ ਆਪ ਨੂੰ। ਹਾਂ
ਨਹੀਂ ਗੱਲ ਸੁਣ ਮੇਰੀ, ਪਹਿਲਾਂ ਤਾਂ ਤੂੰ ਮੇਰਾ ਬੰਦਾ ਨੱਪ ਲਿਆ ਹੈ ਤੇ ਹੁਣ ਤੂੰ ਪਾਥੀਆਂ ਚੱਕੀ ਜਾਂਦੀ ਬਾੜੇ ਚੋਂ ਆ ਕੇ। ਕੀ ਗੱਲ ਹੈ ਤੇਰੀ, ਕਿਵੇਂ ਕਰਾਉਣੀ ਤੂੰ?
ਨਾ ਤੇਰਾ ਬੰਦਾ ਦੱਬਣ ਨੂੰ ਕੋਈ ਚੀਜ਼ ਐ ਵੀ ਜਿਹਨੂੰ ਦੱਬ ਲਿਆ? ਤੇਰਾ ਬੰਦਾ ਆਪਦਾ ਆਪਦਾ ਸਾਂਭ ਕੇ ਰੱਖ।
ਨਹੀਂ ਮੈਂ ਤਾਂ ਬਹੁਤ ਸਾਂਭਿਆ। ਓਹੋ, ਇਹ ਪਹਿਲਾਂ ਤਾਂ ਤੂੰ ਉੱਥੇ ਇੱਟਾਂ ਰੱਖ ਦਿੰਨੀ ਆ।
ਮੇਰੀਆਂ ਪਾਥੀਆਂ ਭੰਦੀਆਂ, ਮੈਂ ਮਾਰ ਕੇ ਪਾਥੀ ਸਿਰ ਪਾੜ ਦੂੰ।
ਨਹੀਂ
ਪਿੱਛੇ ਹੋ ਕੇ ਗੱਲ ਕਰ, ਪਿੱਛੇ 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 ਹੋ ਕੇ ਗੱਲ ਕਰ।
ਨਹੀਂ ਮੇਰੇ ਕੋਲੇ ਕਿਹੜਾ ਇੱਟ ਹੈਗੀ?
ਹਾਂ ਬੋਲ।
ਗਾਰੇ ਦੀ ਪਿੱਛੇ ਹੋ ਕੇ ਗੱਲ, ਮੇਰੇ ਕੋਲੇ ਨਹੀਂ ਕੁਛ ਹੈਗਾ, ਤੇਰਾ ਸਿਰ ਪਾੜ ਦੂੰ ਮੈਂ ਵੀ ਜਾ ਕੇ ਕੁਛ।
ਲੈ ਤੂੰ ਪਾੜ ਕੇ ਵਿਖਾ ਸਿਰ।
ਹਾਂ
ਹਾਂ, ਨਾਲੇ ਬੰਦੇ ਦੀ ਕੀ ਗੱਲ ਕਰਦੀ ਸੀ? ਮੇਰਾ ਬੰਦਾ ਹੀਰੇ ਵਰਗਾ, ਤੇਰੇ ਬੰਦੇ ਬੰਨੀ ਮੈਂ ਥੁੱਕਦੀ ਵੀ ਨਹੀਂ ਥੁੱਕਦੀ।
ਨਹੀਂ ਬੈਤਲੇ, ਜੇ ਤੇਰਾ ਬੰਦਾ ਹੀਰੇ ਵਰਗਾ, ਮੇਰੇ ਬੰਦੇ ਨੂੰ ਕਿਉਂ ਪੱਟਦੀ ਆ?
ਹਾਂ
ਉਹ ਤਾਂ ਕਿਉਂ ਫੋਨ ਲੈ ਤਾਂ ਐਡਾ ਵੱਡਾ, ਉਹ ਵੀ ਐਡਾ ਵੱਡਾ। ਹਾਂ
ਹੈ ਹਰਾਂਬੜ, ਨੀ ਫੋਨ ਲਿਆ ਮੈਂ ਆਪਦੀ ਕਮੇਟੀ ਪਾ ਕੇ, ਕਹਿੰਦੀ ਆ ਕਿ ਮੇਰੇ ਬੰਦੇ ਤੋਂ ਫੋਨ ਲੈ ਲਿਆ। ਤੇਰੇ ਬੰਦੇ ਤਾਂ ਜਰਦਾ ਤਾਂ ਪੂਰਾ ਨਹੀਂ ਹੁੰਦਾ, ਅਗੇ ਫੋਨ ਦਬਾਊਗਾ ਕਿਸੇ ਦੀ ਹੋਰ ਤੀਵੀਂ ਨੂੰ।
ਨਹੀਂ ਮੇਰੇ ਬੰਦੇ ਨਹੀਂ ਲੈ ਕੇ ਦਿੱਤਾ, ਉਹਨੇ ਵੀ ਸਾਰੀਆਂ ਗੱਲਾਂ ਦੱਸੀਆਂ ਹੋਈਆਂ ਨੇਗੀਆਂ। ਹਾਂ ਆਂਢੀਆਂ ਗੁਆਂਢੀਆਂ ਨੂੰ ਪਤਾ ਲੱਗਦਾ ਮੈਨੂੰ।
ਨੀ ਤੇਰੇ ਪਹਿਲਾਂ ਤਾਂ ਨਾ ਮੈਨੂੰ ਐਂ ਦੱਸ, ਨੀ ਪਹਿਲਾਂ ਤੂੰ ਤੇਰੇ ਬੰਦੇ ਨੂੰ ਲਿਆ, ਨਾਲੇ ਤੂੰ ਮੇਰੇ ਤੇ ਕੀ ਤਾਂ ਜਮਾਉਣੀ ਆ ਹੈ?
ਆਏ ਨਹੀਂ ਨਹੀਂ ਖੜ ਜਾ, ਖੜ ਜਾ।
ਸਮਝਦੀ ਕਿਉਂ ਤਾਂ ਆਪ ਨੂੰ ਹੈ? ਤੂੰ ਤੀਜੇ ਦਿਨ ਨੀ ਕਦੇ ਤੂੰ ਮੇਰੇ ਘਰੇ ਨੀ ਘਰੇ ਆ ਜਾ, ਨੀ ਘਰੇ ਹੈ, ਕਦੇ ਕਦੇ ਕਿਤੇ ਕਦੇ ਕਿਤੇ ਨੀ ਹੈ।
ਇੱਕ ਤਾਂ ਬੈਤਲ ਮੇਰੇ ਬੰਦੇ ਨੂੰ ਉਹ ਕਰ। ਆਏ ਹਾਏ ਆਏ
ਹੁਣ ਤੂੰ ਲੈ ਪੰਗਾ ਮੇਰੇ ਨਾਲ ਹੈ, ਸਮਝਦੀ ਕੀ ਆ?
ਆਏ ਆਏ।
ਹੁਣ ਬੋਲ ਬੋਲ।
ਨਹੀਂ ਬੈਤਲ, ਇੱਕ ਤਾਂ ਤੂੰ ਮੇਰਾ ਬੰਦਾ ਪੱਟ ਲਿਆ, ਉੱਤੋਂ ਮੈਨੂੰ ਕੁੱਟਦੀ ਆ।
ਨੀ ਖੜ ਜਾ ਖੜ ਜਾ ਹਰਾਂਬੜੇ, ਚ ਤੇਰਾ ਪਾਥੀ ਮਾਰ ਕੇ ਸਿਰ ਨਾ ਪਾੜਿਆ।
ਹਾਏ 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 ਹਾਏ।
ਦੇਖ ਕਿਵੇਂ ਜਾਂਦੀ ਐ, ਜਾਂਦੀ ਐ ਟਟੀਰੀ ਬਣੀ। ਹੁਣ ਆਈ ਮੇਰੇ ਕੋਲੇ, ਮੇਰੇ ਪਿਓ ਦੀ ਰੰਨ। ਹਾਂ।